ਨਾ ਜੈਸੀ ਬਰਾੜ ਦੀਆਂ ਕਿਤਾਬਾਂ ਬੀਬੀ ਦੀਆਂ, ਔਰ ਆਪਣਾ ਜਿਵੇਂ ਚਿੱਟਾ ਸਿੱਧੂ ਦੀ ਕਿਤਾਬ ਹੈ, ਔਰ ਹੋਰ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਜਿਨ੍ਹਾਂ ਨੂੰ ਕਿ ਕਿਹਾ ਜਾਂਦਾ ਵੀ ਵੀ ਕੁਝ ਕੁ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮੈਂ ਆਪ ਵੀ ਸੁਣਿਆ ਇਹ ਗੱਲ ਵੀ ਯਾਰ ਇਹ ਕਿਤਾਬਾਂ ਹਲਕੀਆਂ ਨੇ, ਇੱਦਾਂ ਹੋ ਜਾਂਦਾ ਜੋ ਉਹ ਹੋ ਜਾਂਦਾ।
ਹੂੰ ਹੂੰ ਹੂੰ।
ਚਲੋ ਕੁਝ ਕੁ ਕੁਝ ਕੁ ਬੰਦਿਆਂ ਦੇ ਨਿੱਜੀ ਮਸਲੇ ਵੀ ਹੁੰਦੇ ਨੇ, ਪਰ ਮੈਨੂੰ ਇਹ ਲੱਗਦਾ ਮਿਲਾਂਗੇ ਜ਼ਰੂਰ ਜਿਹੜੀ ਕਿਤਾਬ ਆ
ਹਨਾ, ਤਾਂ ਉਹਦੇ 'ਚ ਤੁਸੀਂ ਇਹ ਹਿਸਾਬ ਲਾਓ
ਹਾਂ।
ਵੀ ਉਹ ਅਹ, ਉਹਨਾਂ ਨੇ ਇਸ ਹਿਸਾਬ ਨਾਲ ਉਹਦੀ ਮਸ਼ਹੂਰੀ ਕੀਤੀ ਆ ਕਿ
ਮੈਂ ਮੈਂ ਥੋੜੇ ਦਿਨ ਪਹਿਲਾਂ ਵਿਆਹ ਦੇ ਵਿੱਚ ਸਟਾਲ ਲਾਈ ਆ।
ਹੂੰ।
ਤੇ ਤੁਸੀਂ ਇਹ ਲਾ ਲਓ ਕਿ ਉਹ ਮੇਰੇ ਹਿਸਾਬ ਦੇ ਨਾਲ ਨਿਆਣੇ ਨਾ ਛੇਵੀਂ ਸੱਤਵੀਂ
ਸੱਤਵੀਂ ਦੇ ਵਿੱਚ ਹੀ ਹੋਣਗੇ, ਮੈਨੂੰ ਲੱਗਦਾ ਵੀ ਪੰਜਵੀਂ 'ਚ ਹੀ ਹੋਣਗੇ।
ਹੂੰ।
ਉਹ ਬੱਚਿਆਂ ਨੇ ਵੀ ਮੈਨੂੰ ਆ ਕੇ ਪੁੱਛਿਆ ਵੀ ਮਿਲਾਂਗੇ ਜ਼ਰੂਰ ਇੱਕ ਕਿਤਾਬ।
ਪਬਲਿਸ਼ਰਾਂ ਦਾ ਬਣਦਾ, ਉਹ ਉਹਨਾਂ ਦਾ ਵਰਕ ਆ ਉਹ ਵੀ ਕਿਤਾਬ ਨੂੰ ਲੋਕਾਂ ਤੱਕ ਲੈ ਕੇ ਜਾਣ ਦਾ।
ਹੂੰ
ਤੇ ਸਭ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਸਮੱਸਿਆ ਇਹੀ ਆਏਗੀ ਕਿ ਪਾਠਕ ਦੀ ਗਿਣਤੀ ਘਟੇਗੀ ਤੇ ਵੇਚਣ ਵਾਲਿਆਂ ਦੀ ਵਧੇਗੀ, ਕਿਉਂਕਿ ਬਹੁਤੇ ਕਿਤਾਬਾਂ ਛਾਪਣ ਵਿਚਾਰੇ ਬਹੁਤੇ ਲੇਖਕ ਹੀ
ਹਾਂ। ਹੂੰ ਲੇਖਕ ਖੁਦ ਛਾਪਣ ਲੱਗ ਗਿਆ, ਖੁਦ ਹੀ ਵੇਚਣ ਲੱਗ ਗਿਆ।
ਹਾਂ ਕਿਉਂ। ਸਤਿ ਸ਼੍ਰੀ ਅਕਾਲ, ਮੈਂ Shah kitab Ghar ਤੋਂ ਸ਼ਾਹ ਤੇ ਮੇਰੇ ਨਾਲ ਨੇ ਅਰਸ਼ ਕੱਥੋ ਪ੍ਰਕਾਸ਼ਨ ਤੋਂ ਤੇ ਕੈਮਰਾਮੈਨ ਗੁਰਦੀਪ ਦੇ ਨਾਲ ਅਸੀਂ ਅੱਜ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਹਾਂ। ਪ੍ਰੋਗਰਾਮ ਦਾ ਜਿਹੜਾ ਵਿਸ਼ਾ ਉਹ ਹੈਗਾ ਜੀ ਕਿਤਾਬਾਂ ਤੇ ਪੰਜਾਬ ਦੇ ਜਿਹੜੇ ਪਾਠਕ ਨੇ ਔਰ ਕਿਤਾਬ ਦੇ ਬੁੱਕ ਸੇਲਰ ਔਰ ਪਬਲਿਸ਼ਰ ਤੇ ਕਿਵੇਂ ਦਾ ਕਿਤਾਬਾਂ ਦਾ ਮਾਹੌਲ ਬਣ ਰਿਹਾ ਅੱਜ ਦੇ ਸਮੇਂ ਦੇ ਵਿੱਚ, ਹਨਾ, ਕੀ ਕੀ ਸਮੱਸਿਆਵਾਂ ਆ ਰਹੀਆਂ, ਕੀ ਕੀ ਲੜਾਈਆਂ ਝਗੜੇ ਹੋ ਰਹੇ ਨੇ ਤੇ ਕੀ ਉਲਾਂਭੇ ਆ ਰਹੇ ਨੇ।
ਹੂੰ।
ਆਪਾਂ ਕਿਤਾਬ ਦੇ ਵਿੱਚ ਅੱਜ ਦੇ ਸਮੇਂ ਦੋ ਹਜ਼ਾਰ ਪੱਚੀ ਦੇ ਵਿੱਚ ਕਿਤਾਬਾਂ ਵੇਚਣ ਵਾਲੇ ਔਰ ਪਬਲਿਸ਼ਰਾਂ ਦੀ ਗਿਣਤੀ ਅਰਸ਼ ਵਧੀ ਆ, ਕੋਈ ਸ਼ੱਕ ਨਹੀਂ।
ਬਹੁਤ। ਹਾਂ।
ਪਰ ਜਿਹੜਾ ਸੋਚਣ ਵਾਲਾ ਵਿਸ਼ਾ ਉਹ ਇਹ ਆ ਕਿ ਪਬਲਿਸ਼ਰ ਵੀ ਵਧੇ।
ਗਿਣਤੀ ਤਾਂ ਵਧੀ ਆ, ਮਤਲਬ ਕੁਆਂਟੀਟੀ ਤਾਂ ਵੱਧ ਰਹੀ ਆ, ਪਰ ਉਹਦੇ 'ਚ ਕੁਆਲਿਟੀ ਦਾ ਮਸਲਾ ਬਹੁਤ ਖੜਾ ਹੋਇਆ ਹੋਇਆ ਹੈਗਾ।
ਹੂੰ ਹੂੰ ਹੂੰ
ਜਿਵੇਂ ਮਤਲਬ ਜਿਹੜਾ ਆਪਾਂ ਪਹਿਲਾਂ ਵੀ ਗੱਲ ਕਰਦੇ ਸੀਗੇ ਵੀ ਆਨਲਾਈਨ ਕਿਤਾਬ ਵਿਕਦੀ ਆ, ਮੰਨ ਲਓ ਕੋਈ ਵੀ ਏ ਬੀ ਸੀ ਕਿਤਾਬ ਆ ਜਿਹੜੀ ਸੋਸ਼ਲ ਮੀਡੀਆ ਤੇ ਪ੍ਰਮੋਟ ਹੋ ਕੇ, ਜਿਵੇਂ ਅੱਜ ਕੱਲ੍ਹ ਕਵਿਤਾ ਦੀਆਂ ਕਿਤਾਬਾਂ ਵਿਕਦੀਆਂ ਨੇ, ਉਹ ਵਿਕਦੀ ਹੀ ਆ, ਹਨਾ।
ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਉਹ ਬੰਦਾ ਜਿਹੜਾ ਉੱਥੇ ਕਿਤਾਬ ਨੂੰ ਉਹਨੂੰ ਲੈ ਲੈਂਦਾ, ਉਹ ਬਾਅਦ ਚੋਂ ਇੱਕ ਚੰਗੇ ਸੰਜੀਦਾ ਪਾਠਕ 'ਚ ਕਨਵਰਟ ਹੁੰਦਾ ਜਾਂ ਨਹੀਂ ਹੁੰਦਾ।
ਹੂੰ ਹੂੰ
ਬਹੁਤੀ ਵਾਰੀ ਕੀ ਹੋ ਰਿਹਾ ਹੈਗਾ ਕਿ ਬੰਦਾ ਜਾਂ ਤਾਂ ਜਿਹੜੀ ਉਹਨੇ ਰੀਲ ਦੇਖ ਲਈ, ਉਹ ਇੱਕ ਕਿਤਾਬ ਲੈ ਲਈ, ਉਹਦੀ ਫੋਟੋ ਪਾ ਲਈ, ਉਹ ਮਤਲਬ ਇੱਕ ਤਰ੍ਹਾਂ ਦਾ ਸਟੇਟਸ ਸਿੰਬਲ ਬਣ ਗਿਆ। ਜਿਵੇਂ ਇੱਕ ਟਾਈਮ ਤੇ ਸੀਗਾ ਵੀ ਮੇਰੇ ਕੋਲ ਆਹ ਫੋਨ ਹੋਣਾ ਚਾਹੀਦਾ, ਆਹ ਮੋਟਰਸਾਈਕਲ ਜਾਂ ਆਹ ਗੱਡੀ ਹੋਣੀ ਚਾਹੀਦੀ ਆ।
ਹੂੰ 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 ਹੂੰ
ਅੱਜ ਕੱਲ੍ਹ ਹੱਥ 'ਚ ਕਿਤਾਬ ਲੈ ਕੇ ਤੁਰਨਾ ਵੀ ਮੈਨੂੰ ਲੱਗਦਾ ਇੱਕ ਤਰ੍ਹਾਂ ਦਾ ਨਾ ਸਟੇਟਸ ਸਿੰਬਲ ਜਿਹਾ ਵੀ ਬਣਾ ਰਹੇ ਆ ਲੋਕ, ਜਿਵੇਂ ਸੋਸ਼ਲ ਮੀਡੀਆ ਦੇ ਜ਼ਰੀਏ, ਹਨਾ। ਤਾਂ ਉਹ ਜਿਹੜੀ ਉਹਨੇ ਸੋਸ਼ਲ ਮੀਡੀਆ ਤੇ ਦੇਖੀ ਕਿਤਾਬ, ਉਹਨੂੰ ਲੈ ਲਿਆ, ਉਹਦੇ ਨਾਲ ਫੋਟੋ ਪਾ ਲਈ।
ਹੂੰ
ਹੁਣ ਉੱਥੇ ਜਾ ਕੇ ਮਸਲਾ ਅੜ ਜਾਂਦਾ ਵੀ ਕੀ ਉਹ ਦੁਬਾਰਾ ਕੋਈ ਹੋਰ ਕਿਤਾਬ ਖਰੀਦੂਗਾ ਤੇ ਕੀ ਉਹ ਉਸ ਨਾਲੋਂ ਵਧੀਆ ਕਿਤਾਬ ਵੱਲ ਜਾਊਗਾ।
ਹੂੰ ਹੂੰ
ਕਿਉਂਕਿ ਬਹੁਤੀ ਵਾਰੀ ਕੀ ਹੁੰਦਾ ਹੈਗਾ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ ਵੀ ਜਿਹੜਾ ਪਬਲਿਸ਼ਰ ਛਾਪ ਰਿਹਾ ਹੈਗਾ, ਹਨਾ, ਤੇ ਡਿਸਟ੍ਰੀਬਿਊਟਰ ਦਾ ਬਹੁਤ ਵੱਡਾ ਰੋਲ ਹੁੰਦਾ ਹੈਗਾ ਜਾਂ ਬੁੱਕ ਸੈਲਰ ਦਾ, ਹਨਾ, ਜਿਹਨੇ ਮਤਲਬ ਪਾਠਕ ਨੂੰ ਸਿੱਧਾ ਹੱਥ ਦੇ ਵਿੱਚ ਕਿਤਾਬ ਦੇਣੀ ਆ, ਹਨਾ।
ਹੂੰ ਹੂੰ ਹੂੰ
ਉੱਥੇ ਉਹਦੀ ਜ਼ਿੰਮੇਵਾਰੀ ਆ ਕੇ ਖੜ ਜਾਂਦੀ ਵੀ ਜਦੋਂ ਇੱਕ ਬੰਦਾ ਕੋਈ ਇਸ ਤਰ੍ਹਾਂ ਦੀ ਚਲੰਤ ਕੋਈ ਕਵਿਤਾ ਦੀ ਕਿਤਾਬ ਲੈ ਕੇ ਜਾਂਦਾ ਹੈਗਾ, ਮੰਨ ਲਓ ਉਹਨੇ ਇੱਕ ਕਿਤਾਬ ਉਸ ਤਰ੍ਹਾਂ ਜਾਂ ਦੋ ਜਾਂ ਚਾਰ ਕਿਤਾਬਾਂ ਚਲੰਤ ਕਵਿਤਾ ਦੀਆਂ ਪੜ੍ਹੀਆਂ ਨੇ, ਤਾਂ ਉੱਥੇ ਮੈਨੂੰ ਲੱਗਦਾ ਵੀ ਬੁੱਕ ਸੈਲਰ ਦੀ ਜ਼ਿੰਮੇਵਾਰੀ ਇੱਥੇ ਆ ਕੇ ਖੜ੍ਹ ਜਾਂਦੀ ਆ ਵੀ ਉਹ ਉਹਨੂੰ ਥੋੜ੍ਹਾ ਜਿਹਾ ਅੱਗੇ ਵੱਲ ਲੈ ਕੇ ਜਾਵੇ, ਥੋੜ੍ਹਾ ਜਿਹਾ ਸੰਜੀਦਾ ਸਾਹਿਤ ਵੱਲ ਮੋੜੇ।
ਹੂੰ ਹੂੰ ਹੂੰ
ਪਰ ਬਹੁਤ ਵਾਰੀ ਕੀ ਹੋ ਰਿਹਾ ਹੈਗਾ ਵੀ ਸਾਨੂੰ ਲੱਗਦਾ ਹੈਗਾ ਵੀ ਜਿਹੜੇ ਜਿਹੜੇ ਬੁੱਕ ਸੈਲਰ ਆ, ਉਹਨੂੰ ਲੱਗਦਾ ਵੀ ਯਾਰ ਵੀ ਇਹ ਤਾਂ ਵੀ ਇੱਕ ਤਰ੍ਹਾਂ ਨਾਲ ਕਸਟਮਰ ਦੇ ਤੌਰ 'ਤੇ ਉਹਨੂੰ ਦੇਖਣਾ, ਅਤੇ ਵੀ ਜੇ ਇਹਨੂੰ ਮੈਂ ਮਤਲਬ ਇਹਦੇ ਲਾਈਨ ਤੋਂ ਬਦਲਣ ਦੀ ਕੋਸ਼ਿਸ਼ ਕਰੂੰਗਾ ਤਾਂ ਮੇਰਾ ਇੱਕ ਕਸਟਮਰ ਮਰ ਜੂਗਾ, ਹੈ ਨਾ?
ਹੂੰ ਹੂੰ ਬਿਲਕੁਲ, ਪੈਸੇ ਨਹੀਂ ਬਣਨੇ।
ਤਾਂ ਉਹਦੇ ਨਾਲ ਕੀ ਹੈ।
ਕੁੱਲ ਮਿਲਾ ਕੇ ਗੱਲ ਇਹ ਹੈ ਵੀ ਮੇਰੇ ਪੈਸੇ ਜਾਣਗੇ ਜੇ ਆਪਾਂ ਜੇ ਕੋਈ ਮੇਰੇ ਤੋਂ ਆ ਕੇ ਉੱਦਾਂ ਦੀ ਕਿਤਾਬ ਮੰਗਦਾ, ਉੱਦਾਂ ਦੀ ਕਿਤਾਬ ਤੋਂ ਮੇਰਾ ਭਾਵ ਇਹ ਹੈ ਕਿ ਜਿਹੜੇ ਨਵੇਂ ਲੇਖਕ ਆਪਦੀਆਂ ਨਵੀਆਂ ਕਿਤਾਬਾਂ ਛਪਵਾ ਰਹੇ ਨੇ, ਉਹ ਕਿਤਾਬਾਂ ਦੀ ਗੱਲ ਕਰਦਾ।
ਹਾਂ। ਹਾਂ। ਹੂੰ।
ਪਰ ਮੇਰਾ ਮੰਨਣਾ ਇਹ ਆ ਵੀ ਜਿਹੜੀਆਂ ਉਹ ਕਿਤਾਬਾਂ ਆ ਰਹੀਆਂ, ਜਿਵੇਂ ਨਵੇਂ ਲੇਖਕ ਆਪਦੀਆਂ ਕਿਤਾਬ ਛਾਪ ਰਹੇ ਨੇ, ਉਹਦੇ ਵਿੱਚ ਇਹ ਗੱਲ ਆ ਵੀ ਬਹੁਤੇ ਤਾਂ ਉਹ ਨਵੇਂ ਲੇਖਕ ਨੇ ਜਿਹੜੇ ਉਹ ਵੀ ਪਾਠਕ ਬਣਦੇ ਨੇ।
ਹੂੰ। ਹੂੰ।
ਦੂਜੀ ਗੱਲ, ਜਿਹੜੀਆਂ ਨਵੀਂ ਪੁਰਾਣੀਆਂ ਕਿਤਾਬਾਂ ਕੰਮ ਨਹੀਂ ਕਰਦੀਆਂ, ਉਹ ਨਵੇਂ ਬੰਦੇ ਕਰ ਰਹੇ ਨੇ।
ਹੂੰ। ਬਿਲਕੁਲ।
ਕਾਰਨ ਇਹ ਆ ਕਿ ਜਿਹੜੇ ਨਵੇਂ ਬੰਦੇ ਕਿਤਾਬਾਂ ਛਪਵਾ ਰਹੇ ਨੇ ਜਾਂ ਲਿਖ ਰਹੇ ਨੇ, ਉਹਨਾਂ ਦਾ ਫਾਇਦਾ ਇਹ ਆ ਉਹਨਾਂ ਬੰਦਿਆਂ ਦਾ ਕਿ ਉਹ ਸੋਸ਼ਲ ਮੀਡੀਆ ਤੇ ਉਹਨਾਂ ਨੇ ਕਿਤਾਬ ਕਿਤਾਬ ਹੋਣ ਲਾਤੀ।
ਹੂੰ। ਹੂੰ। ਬਿਲਕੁਲ, ਇਹ ਗੱਲ ਤਾਂ ਬਹੁਤ ਚੰਗੀ ਹੋਈ ਹੈ।
ਹਾਂ, ਔਰ ਉਹਦੇ ਵਿੱਚੋਂ ਤੁਸੀਂ ਇਹ ਲਾਓ ਹਿਸਾਬ ਵੀ ਜੇ ਉਹ ਪੰਜ ਸੌ ਕਿਤਾਬ ਆਪਦੀ ਛਾਪਦੇ ਨੇ ਤਾਂ ਉਹਨਾਂ ਦੀ ਉਹਨਾਂ ਦੀ ਕਿਤਾਬ ਦੋ ਸੌ ਬੰਦਾ ਕਿਤਾਬ ਖਰੀਦ ਲੈਂਦਾ, ਜਿਹੜਾ ਨਵਾਂ ਨਵਾਂ ਗਾ, ਜਿਹੜਾ ਜਿਹੜਾ ਨਿਆਣਾ ਸਕੂਲ ਪੜ੍ਹਦਾ ਜਾਂ ਕਾਲਜ ਪੜ੍ਹਦਾ ਹੈ ਨਾ, ਜਾਂ ਨਹੀਂ ਵੀ ਪੜ੍ਹਦਾ ਜਾਂ ਵਿਦੇਸ਼ 'ਚ ਰਹਿੰਦਾ, ਉਹ ਉਹਨਾਂ ਦੀ ਕਿਤਾਬ ਖਰੀਦ ਲੈਂਦਾ ਕਿਉਂਕਿ ਉਹ ਸੋਸ਼ਲ ਮੀਡੀਆ 'ਤੇ ਪਾਉਂਦੇ ਨੇ, ਕੁਝ ਕੁ ਉਹਨਾਂ ਦੇ ਮਿੱਤਰ ਹੁੰਦੇ ਨੇ, ਤਾਂ ਉਹਨਾਂ ਦੇ ਵਿੱਚੋਂ ਛਣ ਕੇ ਥੋੜ੍ਹੇ ਜਿਹੇ ਪਾਠਕ ਬਣਦੇ ਹੀ ਨੇ।
ਹੂੰ। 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 ਹਾਂ। ਬਿਲਕੁਲ।
ਉਹਨਾਂ ਦੀ ਕਿਤਾਬ ਤੋਂ ਬਾਅਦ ਕੋਈ ਸ਼ਿਵ ਕੁਮਾਰ ਵੀ ਪੜ੍ਹਦਾ, ਕੋਈ ਅਮਿਤੋਜ ਵੀ ਪੜ੍ਹਦਾ, ਕੋਈ ਸੁਰਜੀਤ ਪਾਤਰ ਵੀ ਪੜ੍ਹਦਾ ਹੈ ਨਾ, ਕੋਈ ਲਾਲ ਸਿੰਘ ਦਿਲ ਵੀ ਪੜ੍ਹਦਾ ਹੈ ਨਾ, ਖਾਸ ਕਰ ਕਵਿਤਾਵਾਂ ਦੀਆਂ ਕਿਤਾਬਾਂ ਜ਼ਿਆਦਾ ਆ ਰਹੀਆਂ ਹੈ ਨਾ, ਕੋਈ ਨਾਵਲ ਵੱਲ ਵੀ ਚਲਿਆ ਜਾਂਦਾ, ਕਿਸੇ ਨੂੰ ਵੀ ਪਤਾ ਲੱਗ ਜਾਂਦਾ ਕਿ ਯਾਰ ਮੇਰਾ ਇਹ ਜਿਹੜਾ ਰੁਚੀ ਨਹੀਂ ਹੈ ਇਹ ਕਵਿਤਾ, ਮੇਰਾ ਨਾਵਲ ਰੁਚੀ ਹੈ ਜਾਂ ਕਹਾਣੀ ਰੁਚੀ ਹੈ।
ਬਿਲਕੁਲ। ਹਾਂ, ਬਿਲਕੁਲ। ਬਿਲਕੁਲ। ਬਿਲ ਬਿਲਕੁਲ। ਹਾਂ। ਹਾਂ।
ਤਾਂ ਮੇਰੇ ਹਿਸਾਬ ਦੇ ਨਾਲ ਫਾਇਦਾ ਹੀ ਜ਼ਿਆਦਾਤਰ ਤਾਂ ਫਾਇਦਾ ਹੀ ਹੈ ਨਵੇਂ ਬੰਦਿਆਂ ਦਾ, ਕਿਉਂਕਿ ਕਿਉਂਕਿ ਨਾ ਹੋਣ ਨਾਲੋਂ ਕੁਝ ਕਰ ਤਾਂ ਰਹੇ ਹੈ ਨਾ।
ਬਿਲਕੁਲ। ਨਾ, ਇੱਕ ਜਿਵੇਂ ਹੋਰ ਬਹੁਤ ਪੋਜ਼ੀਟਿਵ ਗੱਲ ਹੈ, ਜਿਵੇਂ ਤੁਸੀਂ ਕਿਹਾ ਵੀ ਉਹਨਾਂ ਨੇ ਕਿਤਾਬ ਕਿਤਾਬ ਹੋਣ ਲੱਗ ਗਈ, ਇੱਕ ਤਾਂ ਕਿਤਾਬ ਦਾ ਮਤਲਬ ਇੱਕ ਰਿਸਪੈਕਟ ਬਹੁਤ ਵੱਧ ਗਈ, ਹਨਾ?
ਹੂੰ ਹੂੰ
ਤੇ ਇੱਕ ਮਤਲਬ ਉਹ ਬਹੁਤ ਹੋ ਗਿਆ ਵੀ ਅੱਛਾ ਵੀ ਸਿਲੇਬਸ ਤੋਂ ਬਿਨਾਂ ਵੀ ਕੋਈ ਕਿਤਾਬ ਹੁੰਦੀ ਹੈ ਜਿਹੜੀ ਪੜ੍ਹੀ ਜਾ ਸਕਦੀ ਹੈਗੀ।
ਹੂੰ
ਕਿਉਂਕਿ ਜਦੋਂ ਪਹਿਲਾਂ ਸਾਡੀ ਬਹੁਤ ਵੱਡੀ, ਜਦੋਂ ਆਪਾਂ ਨੇ ਸ਼ੁਰੂ ਜੇ ਕਰ ਰਹੇ ਸੀ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਉਦੋਂ ਮਤਲਬ ਇਹ ਸੀਗੀ ਸਮੱਸਿਆ ਵੀ ਸਾਡੇ ਘਰਦਿਆਂ ਤੱਕ ਨੂੰ ਨਹੀਂ ਪਤਾ ਸੀਗਾ ਵੀ ਸਿਲੇਬਸ ਤੋਂ ਬਿਨਾਂ ਕੋਈ ਕਿਤਾਬ ਹੁੰਦੀ ਹੈ ਜਿਹੜੀ ਪੜ੍ਹੀ ਜਾ ਸਕਦੀ ਹੈ।
ਹੂੰ ਨਾ ਨਾ, ਹੁਣ ਵੀ ਇਹ ਆਉਂਦੀ ਹੈ ਸਮੱਸਿਆ।
ਹਾਂ।
ਵਿਆਹ ਦੇ ਵਿੱਚ ਅਸੀਂ ਸਟਾਲਾਂ ਲਾਉਣੇ, ਉਦੋਂ ਵੀ ਸਾਨੂੰ ਕਹਿੰਦੇ ਵੀ ਯਾਰ ਸ- ਜਵਾਕਾਂ ਦਾ ਤਾਂ ਆਪਦਾ ਸਿਲੇਬਸ ਹੀ ਨਹੀਂ ਪੂਰਾ ਹੁੰਦਾ।
ਹਾਂ। ਹਾਂ।
ਪਰ ਮੈਂ ਗੱਲ ਮੋੜਨਾ ਉੱਥੇ ਹੀ ਉੱਥੇ ਹੀ ਅਰਸ਼ ਉੱਥੇ ਹੀ ਮੁੜਦਾ ਵੀ ਨਾ, ਇੱਕ ਸਮੇਂ ਦੇ ਵਿੱਚ ਇੱਕ ਰਾਣੀ ਤੱਤ ਕਿਤਾਬ ਆਈ ਆ ਨਾ, ਮਤਲਬ ਆ ਹੁਣ ਵੀ ਹੈਗੀ ਆ, ਬਹੁਤ ਵਿਕਦੀ ਹੈ, ਚੰਗੀ ਚੀਜ਼ ਆ।
ਹੂੰ। ਹੂੰ। ਹੂੰ।
ਉਸ ਕਿਤਾਬ ਨੇ ਪੰਜਾਬੀ ਦੇ ਵਿੱਚ ਬਹੁਤ ਪਾਠਕ ਪੈਦਾ ਕੀਤੇ ਨੇ, ਮੈਂ ਆ, ਇਹ ਮੰਨਦਾ ਗੱਲ, ਠੀਕ ਹੈ।
ਬਹੁਤ, ਹਾਂ, ਇਹ ਗੱਲ ਹੈਗੀ ਇਹ ਗੱਲ।
ਉਸ ਤੋਂ ਬਾਅਦ ਜਿਹੜੀ ਕਿਤਾਬ ਆਈ ਆ, ਜਿਵੇਂ ਹੁਣ ਹੰਨੇ ਹੰਨੇ ਪਾਤਸ਼ਾਹੀ ਤੋਂ ਲੈ ਕੇ ਬੇਲੇ ਨਿਕਲਦੇ, ਇਹ ਕਿਤਾਬ ਆਈ ਆ।
ਹੂੰ। ਹਾਂ।
ਜੇ ਮੇ- ਮੇਰੇ ਹਿਸਾਬ ਨਾਲ ਹੋਰ ਕਿਤਾਬਾਂ ਵੀ ਆਈਆਂ ਹੈਗੀਆਂ, ਸੋਹਣੀਆਂ ਆਈਆਂ, ਪਰ ਇਹਨਾਂ ਨੇ ਬਹੁਤ ਸੰਜੀਦਾ ਪਾਠਕ ਬਣਾਏ ਨੇ ਔਰ ਇਹ ਰੋ ਮਤਲਬ ਖਿੱਚ ਕੇ ਵਧਿਆ ਕੰਮ ਰੋਜ਼ਗਾਰ ਦਾ ਵੀ।
ਹਾਂ। ਹਾਂ।
ਤੀਜੀ ਗੱਲ ਆ ਜਾਂਦੀ ਹੈ, ਕੁਝ ਕਿਤਾਬਾਂ ਇਦਾਂ ਦੀਆਂ ਸੀ ਜਿਵੇਂ ਨਾ ਜੈਸੀ ਬਰਾੜ ਦੀਆਂ ਕਿਤਾਬਾਂ ਬੀਬੀ ਦੀਆਂ ਔਰ ਆਪਣਾ ਜਿਵੇਂ ਚਿੱਟਾ ਸਿੱਧੂ ਦੀ ਕਿਤਾਬ ਹੈ ਔਰ ਹੋਰ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਜਿਨ੍ਹਾਂ ਨੂੰ ਕਿ ਕਿਹਾ ਜਾਂਦਾ ਵੀ ਵੀ ਕੁਝ ਕੁ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮੈਂ ਆਪ ਵੀ ਸੁਣਿਆ ਇਹ ਗੱਲ ਵੀ ਯਾਰ ਇਹ ਕਿਤਾਬਾਂ ਹਲਕੀਆਂ ਨੇ, ਇੱਦਾਂ ਹੋ ਜਾਂਦਾ, ਜੋ ਉਹ ਹੋ ਜਾਂਦਾ।
ਹੂੰ। ਹੂੰ ਹੂੰ
ਚਲੋ ਕੁਝ ਕੁ ਕੁਝ ਕੁ ਬੰਦਿਆਂ ਦੇ ਨਿੱਜੀ ਮਸਲੇ ਵੀ ਹੁੰਦੇ ਨੇ, ਪਰ ਮੈਨੂੰ ਇਹ ਲੱਗਦਾ ਵੀ ਇਹ ਕਿਤਾਬਾਂ ਨੇ ਵੀ ਪਾਠਕ ਪੈਦਾ ਕੀਤੇ ਨੇ। ਇਹਨਾਂ ਦੀ ਜੇ ਜੇ ਆਪਾਂ ਖੂਬਸੂਰਤੀ ਦੇਖੀਏ, ਇਹਨਾਂ ਨੇ ਪਾਠਕ ਪੈਦਾ ਕੀਤੇ ਨੇ, ਕਿਉਂਕਿ ਬਹੁਤੇ ਬੰਦਿਆਂ ਨੂੰ ਨਹੀਂ ਸਮਝ ਆਉਂਦੀਆਂ ਬਹੁਤੀਆਂ ਕਿਤਾਬਾਂ।
ਹੂੰ
ਮੰਟੋ ਦੀ ਕਹਾਣੀ ਕਈ ਵਾਰ ਨਹੀਂ ਸਮਝ ਆਉਂਦੀ ਹੈ ਨਾ, ਮੇਰਾ ਦਾਗਿਸਤਾਨ ਨਹੀਂ ਸਮਝ ਆਉਂਦਾ ਹੈ ਨਾ, ਅਤੇ ਕਿਸੇ ਤੋਂ ਕੋਈ ਨਾਵਲ ਕੋਠੇ ਖੜਕ ਸਿੰਘ ਵੀ ਕਿਸੇ ਨੂੰ ਨਹੀਂ ਸਮਝ ਆ ਸਕਦਾ ਮੇਰੇ ਹਿਸਾਬ ਦੇ ਨਾਲ।
ਹੂੰ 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 ਹੂੰ
ਪਰ ਉਹਨਾਂ ਦੇ ਪਾਠਕ ਆਪਣੇ ਤਰ੍ਹਾਂ ਦੇ ਪਾਠਕ ਨੇ, ਉਹ ਪਾਠਕ ਪੈਦਾ ਕਰਦੇ ਨੇ।
ਹੂੰ
ਬਰਾੜ ਜੈਸੀ ਦੀਆਂ ਕਿਤਾਬਾਂ ਆਈਆਂ ਜਿਹੜੀਆਂ ਉਹਨਾਂ ਨੇ ਕਿਸੇ ਸਮੇਂ ਜਦੋਂ ਮੈਂ ਯੂਨੀਵਰਸਿਟੀ ਪੜ੍ਹਦਾ ਹੁੰਦਾ ਸੀ, ਮੈਨੂੰ ਵੀ ਇਹ ਮਹਿਸੂਸ ਹੁੰਦਾ ਹੁੰਦਾ ਸੀ ਕਿ ਯਾਰ ਇਹ ਹਲਕੀਆਂ ਮਤਲਬ ਕਹਾਣੀਆਂ ਨੇ ਜਾਂ ਹਲਕੀਆਂ ਕਵਿਤਾਵਾਂ ਨੇ ਜਾਂ ਫੋਕੀ ਸ਼ੋਹਰਤ ਲਈ ਆ, ਹੈ ਨਾ।
ਹੂੰ।
ਪਰ ਫਿਰ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਉਹਦੀ ਨੈਗੇਟਿਵਿਟੀ ਦੇਖਣ ਦੀ ਬਜਾਏ ਉਹਦੀ ਖੂਬਸੂਰਤੀ ਦੇਖਣੀ ਚਾਹੀਦੀ ਹੈ।
ਪਰ ਨਾ ਉਹ ਹੈਗੀ ਆ ਗੱਲ, ਉਹ ਤਾਂ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੋਈ ਹੈ ਵੀ
ਆਜ਼ਾਦੀ ਮੇਰਾ ਬ੍ਰਾਂਡ ਕਿਤਾਬ ਨੇ ਕਿੰਨੇ ਪਾਠਕ ਪੈਦਾ ਕੀਤੇ ਨੇ, ਮੈਂ ਉਹ ਕਿਤਾਬ ਬਹੁਤ ਵੇਚੀ ਆ।
ਬਹੁਤ ਕੀਤੇ ਨਾ ਸਾਰੇ ਨਹੀਂ, ਮਤਲਬ ਤੇ ਬਹੁਤ- ਮੈਂ ਖੁਦ ਬਹੁਤ ਪੜ੍ਹਾਈ ਅਸੀਂ ਤਾਂ ਚਲੋ ਹੁਣ ਖੈਰ ਛਾਪੀ ਵੀ ਆ ਹਨਾ, ਤੇ ਮੈਂ ਖੁਦ ਟਰਾਂਸਲੇਟ ਵੀ ਕੀਤੀ ਕਰਕੇ ਮੇਰੇ ਤਾਂ ਬਹੁਤ ਨੇੜੇ ਆ ਦਿਲ ਦੇ ਕਿਤਾਬ ਉਹ।
ਹੂੰ ਹੂੰ ਹੂੰ
ਮਤਲਬ ਬਹੁਤ ਇਦਾਂ ਦੀਆਂ ਕਿਤਾਬਾਂ ਨੇ, ਮਤਲਬ ਜਿਹਨੇ ਜਿੰਨੀਆਂ ਇਹ ਕਿਤਾਬਾਂ ਨੇ ਨਾ, ਮੈਂ ਉਹੀ ਗੱਲ ਕਰ ਰਿਹਾ ਸੀ ਵੀ ਜਿੰਨੀ ਕੁਆਂਟੀਟੀ 'ਚ ਕਿਤਾਬ ਵਿਕ ਰਹੀ ਹੈ, ਜੇ ਉਹ ਸਾਰੇ ਮਤਲਬ ਇੱਕ ਚੰਗੇ ਸੰਜੀਦਾ ਪਾਠਕ ਵੱਲ ਨੂੰ ਮੁੜ ਪੈਣ ਤਾਂ ਬਹੁਤ ਵੱਡੀ ਗੱਲ, ਪਰ ਫਿਰ ਵੀ ਉਹਦੇ ਵਿੱਚੋਂ ਕੋਈ ਦਸ ਪਰਸੈਂਟ ਹਿੱਸਾ ਤਾਂ ਆ ਹੀ ਰਿਹਾ ਹਨਾ।
ਹੂੰ ਆ ਰਿਹਾ ਤਾਂ ਮੈਂ
ਹਜ਼ਾਰ ਦੇ ਵਿੱਚੋਂ ਕੋਈ ਸੌ ਬੰਦਾ ਤਾਂ ਇਹੋ ਜਿਹਾ, ਜੇ ਹਜ਼ਾਰ ਕਿਤਾਬ ਕਿਸੇ ਨੇ ਉਹ ਖਰੀਦੀ ਹੈ, ਹਜ਼ਾਰ ਕਿਤਾਬ ਵਿਕੀ ਆ, ਤਾਂ ਉਹ 'ਚੋਂ ਕੋਈ ਸੌ ਬੰਦਾ ਤਾਂ ਇਹੋ ਜਿਹਾ ਜਿਹੜਾ ਕੋਈ ਲੈਵਲ ਅਪ ਆ ਕਰਕੇ, ਜਾਂ ਮਤਲਬ ਲੈਵਲ ਅਪ ਨਾ ਵੀ ਆਪਾਂ ਕਰੀਏ ਤਾਂ ਵੀ ਉਹ ਹੋਰ ਸੰਜੀਦਾ ਸਾਹਿਤ ਵੱਲ ਨੂੰ ਮੁੜਦਾ ਗਾ।
ਹੂੰ ਮੁੜਦਾ, ਪਰ
ਪਰ ਉਹਦੇ 'ਚ ਮੇ- ਮੇਰਾ ਜਿਹੜਾ ਮੈਂ ਕਹਿਣਾ ਚਾਹੁੰਦਾ ਵੀ ਉਹਦੇ 'ਚ ਜੇ ਅਸੀਂ ਐਜ਼ ਅ ਬੁੱਕ ਸੈਲਰ ਜਾਂ ਐਜ਼ ਅ ਪਬਲਿਸ਼ਰ ਜਾਂ ਐਜ਼ ਅ ਜਦੋਂ ਅਸੀਂ ਸਟਾਲ ਲਾਉਂਦੇ ਆ, ਜੇ ਅਸੀਂ ਥੋੜ੍ਹੀ ਜਿਹੀ ਜ਼ਿੰਮੇਵਾਰੀ ਹੋਰ ਨਿਭਾਈਏ ਨਾ, ਅਸੀਂ ਮਤਲਬ ਦਸ ਵੀਹ ਪਰਸੈਂਟ ਹੋਰ ਮੋੜ ਸਕਦੇ ਹਾਂ, ਥੋੜ੍ਹਾ ਹੋਰ ਗੰਭੀਰ ਕਰ ਸਕਦੇ ਹਾਂ।
ਹਾਂ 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 ਹੁਣ ਆਪਾਂ ਹਾਂ ਉਹਨਾਂ ਨੂੰ ਹੋਰ ਚੋਣ ਕਰਨ ਲਈ ਅੱਗੇ ਦੇ ਸਕਦੇ ਪੰਜ ਦਸ ਕਿਤਾਬਾਂ।
ਵੀ ਉਹ ਬਜਾਏ ਇਸ ਦੇ ਬਜਾਏ ਇਸ ਦੇ ਕਿ ਵੀ ਅੱਛਾ ਜੀ ਤੁਸੀਂ ਕਿਹੜੀ ਕਿਤਾਬ ਪੜ੍ਹੀ ਆ, ਉਹਨੂੰ ਉਸ ਉਸੇ ਤਰ੍ਹਾਂ ਦੀ ਕਿਤਾਬ ਦੇਣ ਦੀ ਬਜਾਏ ਅਸੀਂ ਉਹਨੂੰ ਥੋੜ੍ਹੀ ਜਿਹੀ ਉਹਦੇ ਨਾਲ ਕੋਈ ਸੰਜੀਦਾ ਕਿਤਾਬ ਦਈਏ ਹਨਾ।
ਹਾਂ, ਇੱਕ ਮਸਲਾ ਹੋਰ ਆ, ਜਿੰਨਾ ਜ਼ੋਰ ਨਵਿਆਂ ਲੇਖਕ ਨੇ, ਜਿਹੜੇ ਮੁੰਡੇ ਕੁੜੀਆਂ ਨਵੀਆਂ ਨਵੇਂ ਕਿਤਾਬਾਂ ਆ ਰਹੇ ਨੇ, ਉਹਨਾਂ ਨੇ ਜਿੰਨਾ ਇੱਕ ਲੈਵਲ ਜਾਂ ਇੱਕ ਆਪਾਂ ਗ੍ਰਾਫ ਬਣਾਇਆ ਵੀ ਪਾਠਕ ਬਣਾਉਣ ਦਾ, ਉਹ ਇੱਕ ਤਰ੍ਹਾਂ ਦੀ ਖੂਬਸੂਰਤੀ ਆ।
ਹਾਂ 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 ਬਣਾਉਣ ਦਾ,
ਪਰ ਇਹਦੇ ਵਿੱਚ ਜਿਹੜੇ ਪੁਰਾਣੇ ਪਬਲਿਸ਼ਰ ਔਰ ਪੁਰਾਣੇ ਜਿਹੜੇ ਕਿਤਾਬਾਂ ਵੇਚਣ ਵਾਲੇ ਨੇ, ਉਹਨਾਂ ਨੇ ਬਹੁਤ ਘੱਟ ਰੋਲ ਨਿਭਾਇਆ ਮੇਰੇ ਮੇਰੇ ਮੁਤਾਬਕ।
ਹਾਂ ਹਾਂ ਹਾਂ
ਉਹਨਾਂ ਨੇ ਸਿਰਫ ਤੇ ਸਿਰਫ ਕਿਤਾਬਾਂ ਵੇਚੀਆਂ ਹੀ ਨੇ, ਵੱਧ ਵੱਧ ਤੋਂ ਵੱਧ ਜਾਂ ਹਾਂ ਉਹਨਾਂ ਨੇ ਕੋਈ ਇੱਦਾਂ ਦਾ ਪ੍ਰੋਗਰਾਮ ਨਹੀਂ ਕੀਤੇ ਜਾਂ ਕਹਿ ਲਓ ਕਿ ਸੋਸ਼ਲ ਮੀਡੀਆ ਨਾਲ ਉਹਨਾਂ ਨੇ ਆਪਦਾ ਇੰਨਾ ਤਾਲਮੇਲ ਨਹੀਂ ਬਣਾਇਆ।
ਛਾਪੀਆਂ ਵੇਚੀਆਂ ਹੀ ਨੇ। ਹਾਂ, ਤਾਲਮੇਲ ਨਹੀਂ ਬਣਾਇਆ, ਉਹ ਰਾਈਟਰ ਨੇ ਆਪਦੇ ਲੈਵਲ ਦੇ ਉੱਤੇ ਜਿਹੜਾ ਕੀਤਾ ਉਹ ਕੀਤਾ ਗਾ।
ਹਾਂ, ਜਿਵੇਂ ਆ ਪਿੱਛੇ ਕਿਤਾਬ ਸੀਗੀ ਮਿਲਾਂਗੇ ਜ਼ਰੂਰ, ਜਿਹੜੀ ਕਿਤਾਬ ਆ ਹਨਾ, ਤਾਂ ਉਹਦੇ 'ਚ ਤੁਸੀਂ ਇਹ ਹਿਸਾਬ ਲਾਓ ਵੀ ਉਹ ਉਹਨਾਂ ਨੇ ਇਸ ਹਿਸਾਬ ਨਾਲ ਉਹਦੀ ਮਸ਼ਹੂਰੀ ਕੀਤੀ ਆ ਕਿ ਮੈਂ ਥੋੜੇ ਦਿਨ ਪਹਿਲਾਂ ਵਿਆਹ ਦੇ ਵਿੱਚ ਸਟਾਲ ਲਾਈ ਆ, ਤੇ ਤੁਸੀਂ ਇਹ ਲਾ ਲਓ ਕਿ ਉਹ ਮੇਰੇ ਹਿਸਾਬ ਦੇ ਨਾਲ ਨਿਆਣੇ ਨਾ ਛੇਵੀਂ ਸੱਤਵੀਂ ਦੇ ਵਿੱਚ ਹੀ ਹੋਣਗੇ, ਉਹ ਮੈਨੂੰ ਲੱਗਦਾ ਵੀ ਪੰਜਵੀਂ 'ਚ ਹੀ ਹੋਣਗੇ।
ਹਾਂ ਹੂੰ ਹੂੰ ਹੂੰ
ਉਹ ਬੱਚਿਆਂ ਨੇ ਵੀ ਮੈਨੂੰ ਆ ਕੇ ਪੁੱਛਿਆ ਵੀ ਮਿਲਾਂਗੇ ਜ਼ਰੂਰ ਇੱਕ ਕਿਤਾਬ ਆ। ਮੈਂ ਕਿਹਾ ਯਾਰ ਮੈਂ ਕਮਾਲ ਮੰਨ ਗਿਆ, ਮੈਂ ਕਿਹਾ ਵੀ ਇਹਨਾਂ ਨੂੰ ਕਿਵੇਂ ਪਤਾ ਲੱਗਿਆ ਹੋਣਾ ਹਨਾ।
ਹਾਂ ਬਿਲਕੁਲ।
ਕਹਿੰਦੇ ਵੀ ਸਾਨੂੰ ਪਤਾ ਮਿਲਾਂਗੇ ਜ਼ਰੂਰ ਇੱਕ ਕਿਤਾਬ ਆ।
ਹੂੰ
ਮੈਂ ਕਿਹਾ ਵੀ ਯਾਰ ਇਹ ਤਾਂ ਬੜੀ ਅਹ, ਸ- ਹਾਂ
ਹਾਂ, ਮਤਲਬ ਇਹ ਇਹ ਬਹੁਤ ਚੰਗੀ ਗੱਲ ਹੈਗੀ ਜੇ ਮਤਲਬ ਉਹਨਾਂ ਨੂੰ ਘੱਟੋ ਘੱਟ ਇਹਨਾਂ ਤਾਂ ਪਤਾ ਨਾ ਵੀ ਕਿਤਾਬ ਹੈਗੀ ਹੈ ਜਿਹੜੀ ਸਾਡੇ ਸਿਲੇਬਸ ਤੋਂ ਬਿਨਾਂ ਵੀ ਕੋਈ ਕਿਤਾਬ ਹੁੰਦੀ ਹੈਗੀ ਹੈ ਨਾ, ਜਿਹਨੂੰ ਪੜ੍ਹਿਆ ਜਾ ਸਕਦਾ, ਜਿਹੜੀਆਂ ਪੜ੍ਹੀਆਂ ਜਾਣੀਆਂ ਚਾਹੀਦੀਆਂ ਨੇ।
ਹੂੰ
ਹੁਣ ਜੇ ਮਤਲਬ ਜਿਹੜਾ ਬੰਦਾ ਮਤਲਬ ਉਸ ਕਿਤਾਬ ਨੂੰ ਪੜ੍ਹ ਰਿਹਾ ਹੈਗਾ ਹਨਾ, ਉਹ ਸਾਡੀ ਜ਼ਿੰਮੇਵਾਰੀ ਇਹ ਬਣਦੀ ਵੀ ਜੇ ਹੁਣ ਅਗਲੀ ਵਾਰੀ ਸਾਡੇ ਕੋਲ ਉਹ ਆਊਗਾ ਬੰਦਾ ਵੀ ਮੈਂ ਮਿਲਾਂਗੇ ਜ਼ਰੂਰ ਪੜ੍ਹੀ ਹੈ ਤੇ ਮੈਨੂੰ ਕੋਈ ਹੋਰ ਕਿਤਾਬ ਸੁਜੈਸਟ ਕਰੋ, ਤਾਂ ਉੱਥੇ ਹੁਣ ਬੁੱਕ ਸੈਲਰ ਦੀ ਜ਼ਿੰਮੇਵਾਰੀ ਬਣਦੀ ਵੀ ਉਹਨੂੰ ਸੰਜੀਦਾ ਸਾਹਿਤ ਵੱਲ ਨੂੰ ਲੈ ਕੇ ਜਾਵੇ, ਨਾ ਕਿ ਮਤਲਬ ਵਾਪਸ ਉੱਥੇ ਹੀ ਮੋੜ ਕੇ ਰੱਖੇ ਵੀ ਕਿਉਂਕਿ
ਹਾਂ। ਬਾਕੀ ਬਾਕੀ ਇਹਦੇ ਵਿੱਚ ਮੈਂ ਇੱਕ ਗੱਲ ਹੋਰ ਵੀ ਜੋੜਨਾ ਚਾਹਣਾ, ਭਾਵੇਂ ਉਹ ਕਿਸੇ ਵੀ ਲੇਖਕ ਦੀ ਕੋਈ ਵੀ ਕਿਤਾਬ ਆ, ਨਵੇਂ ਦੀ ਆ ਜਾਂ ਪੁਰਾਣੇ ਦੀ ਆ, ਬਹੁਤੇ ਵਾਰ ਕਵਿਤਾ ਦੇ ਵਿੱਚ ਇਹ ਹੁੰਦਾ ਕਿ ਤੁਹਾਨੂੰ ਵੱਡੇ ਤੋਂ ਵੱਡੇ ਕਵੀ ਦੀ ਵੀ ਕੋਈ ਇੱਕ ਕਵਿਤਾ ਹੀ ਪਸੰਦ ਆ ਸਕਦੀ ਆ।
ਹੂੰ ਬਿਲਕੁਲ।
ਔਰ ਜਿਹਨੂੰ ਆਪਾਂ ਅਹ, ਜੇ ਤੁਲਨਾਤਮਕ ਤਰੀਕੇ ਦੇ ਨਜ਼ਰੀਏ ਨਾਲ ਦੇਖਦੇ ਹਾਂ, ਜਿਵੇਂ ਕੁਛ ਜਿਹਨੂੰ ਛੋਟਾ ਕਵੀ ਕਹਿ ਦਿੰਦੇ ਆਪਾਂ, ਵੈਸੇ ਕਵੀ ਤਾਂ ਕਵੀ ਹੁੰਦਾ, ਕਿਤਾਬ ਤਾਂ ਕਿਤਾਬ ਹੁੰਦੀ ਹੈ, ਤੇ ਕਵਿਤਾ, ਹਾਂ, ਕਵਿਤਾ ਤਾਂ ਕ- ਕਵਿਤਾ ਤਾਂ ਕਵਿਤਾ ਹੁੰਦੀ ਆ ਆਪਣੇ ਆਪ ਦੇ ਵਿੱਚ, ਉਹ ਛੋਟਾ ਵੱਡਾ ਨਹੀਂ ਹੁੰਦਾ।
ਹਾਂ, ਕਵੀ ਦਾ ਕਵੀ ਹੁੰਦਾ। ਹਾਂ, ਉਹਦੀ ਸੰਜੀਦਗੀ ਦਾ ਮਸਲਾ ਹੋ ਸਕਦਾ ਉਹਦੀ ਉਹਦੀ ਹਾਂ
ਬਹੁਤੀਆਂ ਕਿਤਾਬਾਂ ਆਪਾਂ ਇਹ, ਆਪਾਂ ਲੈਵਲ ਮੰਨ ਕੇ ਚੱਲਦੇ ਹਾਂ, ਪਰ ਕਈ ਵਾਰੀ ਕਿਸੇ ਨੂੰ ਜ- ਮ- ਮੈਂ ਤਾਂ ਇਹ ਵੀ ਕਹਿਣਾ ਵੀ ਜਿਹੜੀ ਕਿਤਾਬ ਤੁਹਾਨੂੰ ਸਮਝ ਆ ਗਈ, ਅਸਲ ਦੇ ਵਿੱਚ ਉਹੀ ਕਿਤਾਬ ਆ, ਹਨਾ।
ਹਾਂ ਹੂੰ
ਤਾਂ ਮੇਰਾ ਮੰਨਣਾ ਇਹ ਵੀ ਆ ਵੀ ਆਪ- ਇਹ ਛੋਟਾ ਵੱਡਾ ਨਹੀਂ ਆ, ਅਹ ਜਿਵੇਂ ਬਹੁਤ ਸਾਰੀ ਜ- ਜਿਹੜੀ ਕਿਤਾਬ ਤੁਹਾਨੂੰ ਪਾਠਕ ਬਣਾ ਰਹੀ ਆ ਔਰ ਸੋਚਣ ਲਈ ਮਜਬੂਰ ਕਰ ਰਹੀ ਆ, ਉਹ ਆਪਣੇ ਆਪ 'ਚ ਹੀ ਕਿਤਾਬ ਵਧੀਆ।
ਹੂੰ ਹੂੰ ਬਿਲਕੁਲ।
ਹਾਂ, ਕਈ ਵਾਰੀ ਆਪਾਂ
ਦੂਜਾ ਇਹ ਵੀ ਮਸਲਾ ਨਾ Shah, ਜਿਵੇਂ ਮੈਨੂੰ ਹੁਣ ਇਹ ਵੀ ਲੱਗਦਾ ਹੈਗਾ ਵੀ ਜਿਹੜਾ ਜਿਹੜਾ ਹੁਣ ਮਤਲਬ ਚੰਗੇ ਤੇ ਮਾੜੇ ਦਾ ਜਿਹੜਾ ਕਨਸੈਪਟ ਆ, ਉਹ ਤਾਂ ਰਿਲੇਟਿਵ ਆ। ਉਹ ਤੇਰੇ ਲਈ ਚੰਗਾ ਹੋ ਸਕਦਾ, ਜਿਹੜਾ ਤੇਰੇ ਲਈ ਚੰਗਾ ਉਹ ਮੇਰੇ ਲਈ ਮਾੜਾ ਹੋ, ਹਨਾ।
ਹਾਂ ਹਾਂ, ਮੇਰੇ ਲਈ ਮਾੜਾ ਹੋ ਸਕਦਾ।
ਉਹਦਾ ਉਹਦਾ ਹੁਣ ਤੇ ਅਗਲੇ ਦੇ ਉਹ ਕਿਵੇਂ ਉਹਦੇ ਨਾਲ ਮਤਲਬ ਸੰਪਰਕ ਸਾਧਦੀ ਹੈ ਕਿਤਾਬ ਹਨਾ, ਪਾਠਕ ਦੇ ਨਾਲ ਉਹ ਕਿੰਨਾ ਉਹਦੇ ਨਾਲ ਰਿਲੇਟ ਕਰਦਾ ਗਾ, ਡਿਪੈਂਡ ਤਾਂ ਉਸ ਗੱਲ ਦੇ ਉੱਤੇ ਕਰਦਾ।
ਹਾਂ ਹਾਂ
ਹੋ ਸਕਦਾ ਉਹ ਸ਼ਿਵ ਨਾਲ ਰਿਲੇਟ ਨਾ ਕਰੇ ਹਨਾ, ਪਰ ਕਿਸੇ ਹੋਰ ਕਿਤਾਬ ਨਾਲ ਜਿਹਨੂੰ ਜਿਹਨੂੰ ਅਸੀਂ ਸੋ ਕਾਲਡ ਮਤਲਬ ਕਹਿੰਦੇ ਵੀ ਇਹ ਮਾੜੀ ਕਿਤਾਬ ਆ ਜਾਂ ਵਧੀਆ ਨਹੀਂ ਹੈਗੀ ਹਨਾ, ਜਾਂ ਛੋਟਾ ਕਵੀ ਜਾਂ ਹਲਕੀ ਕਿਤਾਬ ਕਹਿੰਦੇ ਆ, ਹੋ ਸਕਦਾ ਉਹਦੇ ਨਾਲ ਆਪਦੇ ਆਪ ਦਾ ਜੁੜਾਅ ਵੱਧ ਮਹਿਸੂਸ ਕਰਦਾ ਹੋਵੇ, ਉਹਨੂੰ ਲੱਗਦਾ ਹੋਵੇ ਵੀ ਮੈਂ ਤਾਂ ਇਹਦੇ ਵਰਗਾ ਹਾਂ ਹਨਾ।
ਹੂੰ ਪਰ ਬਿਲਕੁਲ, ਮੈਨੂੰ ਲੱਗਦਾ ਵੀ ਜਿਹੜੀ ਵੀ ਕਿਤਾਬਾਂ ਦਾ ਆਪਾਂ ਜ਼ਿਕਰ ਕੀਤਾ ਉਹ ਕਿਸੇ ਪੱਖੋਂ ਘੱਟ ਨਹੀਂ ਆ, ਕਿਉਂਕਿ ਉਹਨਾਂ ਉਹਨਾਂ ਦੇ ਆਪਦੇ ਪਾਠਕ ਨੇ, ਉਹਦਾ ਆਪਦਾ ਪਾਠਕ ਆ, ਤੇ ਉਹਨਾਂ ਨੇ ਉਹਨਾਂ ਨੇ ਆ ਪਾਠਕ ਨੂੰ ਇੱਕ ਲੀਹ ਤੇ ਰੱਖਿਆ।
ਹੂੰ ਉਹਦਾ ਉਹਦਾ ਪਾਠਕ ਹੈ ਕਿਤਾਬ।
ਇਹ ਖੂਬਸੂਰਤੀ ਹੈ ਯਾਰ, ਹੋਰ ਕੀ ਹੈ।
ਹਾਂ ਹਾਂ
ਉਹਨਾਂ ਨੇ ਇੱਕ ਹੋ ਸਕਦਾ ਉਹਨਾਂ ਦੇ ਕਿਸੇ ਵਾਕ ਚੋਂ, ਕਿਸੇ ਕਵਿਤਾ ਦੇ ਵਿੱਚੋਂ ਉਹਨੇ ਸੋਚਿਆ ਹੋਵੇ ਜਾਂ ਜਿਉਣ ਲਈ ਕੁਝ ਪਲ ਕੱਢੇ ਹੋਣ, ਇੱਕ ਦੁਨੀਆ ਵਸਾਰੀ ਹੋਵੇ, ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਪਰ ਜਿਹੜਾ ਮਸਲਾ ਆਪਣਾ ਹੁਣ ਜਿਹਤੇ ਆਪਾਂ ਗੱਲ ਕਰਦੇ ਹਾਂ, ਉਹ ਮਸਲਾ ਇਹ ਆ ਕਿ ਅੱਜ ਦੀ ਘੜੀ ਦੇ ਵਿੱਚ ਜਿੱਥੇ ਲ- ਜਿਹੜੇ ਲੇਖਕ ਨੇ ਉਹ ਆਪਦਾ ਆਪਦਾ ਕੰਮ ਕਰੀ ਜਾਂਦੇ ਨੇ, ਹਾਲਾਂਕਿ ਉਹ ਕੰਮ ਨਹੀਂ ਆ, ਉਹਨਾਂ ਦਾ ਉਹਨਾਂ ਦਾ ਕੰਮ ਨਹੀਂ ਆ, ਕਿਉਂਕਿ ਉਹ ਮੈਂ ਇਹ ਵੀ ਦੇਖਿਆ ਕਿ ਜਿਹੜੇ ਬਹੁਤੇ ਨਵੇਂ ਲੇਖਕ ਨੇ ਉਹ ਵਿਚਾਰੇ ਫਿਰ ਕਿਤਾਬਾਂ ਵੇਚਣ ਲੱਗ ਜਾਂਦੇ ਨੇ, ਕਿਤਾਬਾਂ ਵੇਚਣ ਲੱਗ ਜਾਂਦੇ ਨੇ, ਜਾਂ ਉਹ ਇੱਕ ਤੇ ਜ਼ੋਰ ਲਾਉਂਦੇ ਨੇ, ਉਦੋਂ ਬਾਅਦ ਨਹੀਂ ਲੱਗਦਾ ਤਾਂ ਉਹਨਾਂ ਨੂੰ ਨਿਰਾਸ਼ਾ ਮਹਿਸੂਸ ਕਰਦੇ ਨੇ।
ਹੂੰ ਹੂੰ। ਉਹਨਾਂ ਦਾ ਕੰਮ ਨਹੀਂ, ਕਿਤਾਬਾਂ ਵੇਚਣ ਲੱਗ ਜਾਂਦੇ
ਤਾਂ ਉੱਥੇ ਕੰਮ ਕਿਤਾਬਾਂ ਵੇਚਣ ਵਾਲਿਆਂ ਦਾ, ਸਾਡਾ ਪਬਲਿਸ਼ਰਾਂ ਦਾ ਬਣਦਾ, ਉਹ ਉਹਨਾਂ ਦਾ ਵਰਕ ਆ, ਉਹ ਵੀ ਕਿਤਾਬ ਪਬਲਿਸ਼ਰਾਂ ਦਾ ਬਣਦਾ, ਉਹ ਉਹਨਾਂ ਦਾ ਵਰਕ ਆ, ਉਹ ਵੀ ਕਿਤਾਬ ਨੂੰ ਲੋਕਾਂ ਤੱਕ ਲੈ ਕੇ ਜਾਣ ਦਾ।
ਹਾਂ
ਤੇ ਸਭ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਸਮੱਸਿਆ ਇਹੀ ਆਏਗੀ ਕਿ ਪਾਠਕ ਦੀ ਗਿਣਤੀ ਘਟੇਗੀ ਤੇ ਵੇਚਣ ਵਾਲਿਆਂ ਦੀ ਵਧੇਗੀ, ਕਿਉਂਕਿ ਬਹੁਤੇ ਕਿਤਾਬਾਂ ਛਾਪਣ ਵਿਚਾਰੇ ਬਹੁਤੇ ਲੇਖਕ ਹੀ
ਹੂੰ ਲੇਖਕ ਖੁਦ ਛਾਪਣ ਲੱਗ ਗਏ, ਖੁਦ ਹੀ ਵੇਚਣ ਲੱਗ ਗਏ।
ਕਿਉਂ ਪਿਛਲੇ ਸਮੇਂ ਦੇ ਵਿੱਚ ਮੈਂ ਵੀ ਮਤਲਬ ਮੈਂ ਮੰਨਦਾ ਇਹ ਗੱਲ ਵੀ ਮੈਂ ਆਪਦੇ ਕੰਮਕਾਰ ਦੇ ਜਿਹੜਾ ਮੇਰਾ ਜ਼ਿੰਦਗੀ ਦਾ ਕੰਮਕਾਰ ਜਦੋਂ ਮੈਂ ਕਿਤਾਬਾਂ ਦਾ ਕਰਦਾ, ਮੈਂ ਵੀ ਇਹ ਗਲਤੀਆਂ ਕੀਤੀਆਂ। ਮਤਲਬ ਮੈਂ ਇਹ ਸਮਝਦਾ ਕਿ ਜਿਹੜਾ ਨਵਾਂ ਬੰਦਾ ਹੁੰਦਾ ਜਾਂ ਨਵਾਂ ਲੇਖਕ ਹੁੰਦਾ, ਉਸ ਉਹਨੂੰ ਉਹਦੀ ਉਹਨੂੰ ਉਹ ਮਤਲਬ ਜਿਹੜੀ
ਬਣਦੀ ਉਹਨੂੰ ਥਾਂ ਨਹੀਂ ਮਿਲਦੀ, ਬਣਦਾ ਬਣਦਾ ਉਹਦੇ ਲਈ ਅਸੀਂ ਜ਼ੋਰ ਨਹੀਂ ਲਾਉਂਦੇ।
ਹਾਂ, ਜ਼ੋਰ ਨਹੀਂ ਲਾਉਂਦੇ। ਤੇ ਇੱਕ
ਕਿਉਂਕਿ ਜਿਹੜੀ ਕਿਤਾਬ ਮਤਲਬ ਆਲਰੇਡੀ ਪਬਲਿਸ਼ਰ ਨੇ ਜਾਂ ਤਾਂ ਪ੍ਰਮੋਟ ਕੀਤੀ ਜਾਂ ਕੋਈ ਰਾਈਟਰ ਇਸ ਤਰ੍ਹਾਂ ਦਾ ਮਤਲਬ ਹਨਾ, ਜਿਵੇਂ ਮੰਨ ਲਓ ਆਜ਼ਾਦੀ ਮੇਰਾ ਬ੍ਰਾਂਡ ਤੇ ਜੋ ਮੈਂ ਆਪਣੀ ਕਿਤਾਬ ਤੇ ਗੱਲ ਕਰ ਲੈਣਾ, ਆਜ਼ਾਦੀ ਮੇਰਾ ਬ੍ਰਾਂਡ, ਮੰਨ ਲਓ ਵੀ ਇਹ ਟਾਈਟਲ ਪਤਾ ਵੀ ਇਹ ਵਿਕਣ ਵਾਲੀ ਕਿਤਾਬ ਹੈਗੀ ਹਨਾ, ਉਹਦੇ ਉਹ ਕਿਤਾਬ ਨੂੰ ਮਤਲਬ ਡਿਸਟ੍ਰੀਬਿਊਟਰ ਖੁਦ ਵੀ ਮੈਨੂੰ ਆਵਾਜ਼ ਮਾਰ ਕੇ ਵੀ ਕਹੂਗਾ ਮੈਨੂੰ ਕਿਤਾਬ ਦੇ ਦਿਓ ਜੀ ਹਨਾ, ਕਿਉਂਕਿ ਉਹਨੂੰ ਪਤਾ ਵੀ ਇਹ ਕਿਤਾਬ ਵਿਕ ਜਾਣੀ ਆ। ਪਰ ਜਿਹੜਾ ਬਿਲਕੁਲ ਨਵਾਂ ਬੰਦਾ, ਪਰ ਜੇ ਉਹਦੀ ਕਿਤਾਬ ਸੱਚੀ ਬਹੁਤ ਚੰਗੀ ਵੀ ਆ, ਤਾਂ ਸਿਰਫ ਇਸ ਕਰਕੇ ਵੀ ਉਹ ਨਵਾਂ ਬੰਦਾ ਕਿ ਜੇ ਤਾਂ ਉਹ ਆਪ ਜ਼ੋਰ ਮਾਰ ਕੇ ਉਹਨੂੰ ਪ੍ਰਮੋਟ ਕਰ ਦੂ, ਉਹਦੀ ਡਿਮਾਂਡ ਪੈਦਾ ਕਰ ਦੇਵੇ, ਤਾਂ ਡਿਸਟ੍ਰੀਬਿਊਟਰ ਉਸ ਕਿਤਾਬ ਨੂੰ ਲੈਂਦਾ। ਪਰ ਡਿਸਟ੍ਰੀਬਿਊਟਰ ਆਪ ਦੇ ਤੌਰ ਦੇ ਉੱਤੇ ਉਹਦੇ ਉੱਤੇ ਮਤਲਬ ਉਵੇਂ ਜ਼ੋਰ ਨਹੀਂ ਲਾਉਂਦਾ ਕਿਤਾਬ ਦੇ ਉੱਤੇ ਹਨਾ। ਇਹ ਇਹ ਵੱਡੀ ਸਮੱਸਿਆ ਖੜੀ ਜਿਹਦੇ ਕਰਕੇ ਰਾਈਟਰ ਫਿਰ ਨਾ ਆਪ ਮਤਲਬ ਫਿਰ ਉਹ ਕਹਿੰਦਾ ਵੀ ਜਦੋਂ ਮੈਂ ਹੀ ਸਾਰਾ ਕੁਝ ਕਰਨਾ ਵੀ ਫਿਰ ਮੈਂ ਛਾਪ ਵੀ ਆਪ ਲੈਣਾ, ਵੇਚ ਵੀ ਆਪ
ਮੈਂ ਵੀ ਇੱਕ ਥੋੜਾ ਵੀ ਆਪ ਕਰ ਲੈਣਾ। ਮਸਲਾ ਇਹੀ ਹੋਇਆ ਕਿ ਮੈਂ ਪਿਛਲੇ ਸਮੇਂ ਦੇ ਦੌਰਾਨ ਇੱਕ ਕਿਤਾਬ ਛਾਪੀ ਸੀ ਤੇ ਉਹ ਕਿਤਾਬ ਦੇ ਵਿੱਚ ਉਹਨੂੰ ਮੈਂ ਪ੍ਰਮੋਟ ਨਹੀਂ ਕੀਤਾ, ਜਾਂ ਪ੍ਰਮੋਟ ਦਾ ਕਹਿ ਲਓ ਕਿ ਉਹਨੂੰ ਇੰਨਾ ਲੈਤਾ ਨਹੀਂ ਵੀ ਮੈਨੂੰ ਇਹ ਲੱਗਿਆ ਕਿ ਉਹ ਨਵਾਂ ਬੰਦਾ, ਹਾਲਾਂਕਿ ਉਹਦੀਆਂ ਵਿੱਚ ਵਿੱਚ ਕਵਿਤਾਵਾਂ ਬਹੁਤ ਵਧੀਆ ਸਨ ਜਿਹੜੀਆਂ ਮੈਨੂੰ ਲੱਗੀਆਂ ਚੰਗੀਆਂ, ਹੋ ਸਕਦਾ ਕਿਸੇ ਨੂੰ ਸਾਰੀ ਕਿਤਾਬ ਹੀ ਚੰਗੀ ਲੱਗੀ ਹੋਵੇ, ਪਰ ਮੈਂ ਉਹਨੂੰ ਦਿੱਤਾ ਨਹੀਂ, ਉਹਨੇ ਮੈਨੂੰ ਇਹ ਉਲਾਂਭਾ ਦਿੱਤਾ। ਤਾਂ ਉਹ ਮੈਨੂੰ ਮਹਿਸੂਸ ਹੋਈ ਗੱਲ ਇਹ ਕਿ ਇੱਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਮੇਰਾ ਮੇਰਾ ਕਿਤਾਬ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਤਾਬ ਆ ਉਹਦੇ ਨਾਲ ਉਨੀ ਹੀ ਮੁਹੱਬਤ ਹੋਣੀ ਚਾਹੀਦੀ ਹੈ, ਉਹਨੂੰ ਉਸੇ ਨਜ਼ਰੀਏ ਨਾਲ, ਕਿਉਂਕਿ ਕਿਤਾਬ ਮੇਰਾ ਰਿਜ਼ਕ ਆ, ਉਹ ਕਿਵੇਂ ਬਣਦੀ ਆ ਉਹ ਗੱਲ ਵੱਖਰੀ ਆ ਗੱਲ ਆ ਹਨਾ। ਜੇ ਬਾਕੀ ਨਵੇਂ ਲੇਖਕਾਂ ਲਈ ਇੱਕ ਇਹ ਚੀਜ਼ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਜਿੰਨਾ ਕੁ ਉਹ ਟਿਕਾਅ ਔਰ ਸਬਰ ਰੱਖਣਗੇ, ਉਹਨਾਂ ਦੀ ਚੀਜ਼ ਉਨੀ ਵੱਧ ਖੂਬਸੂਰਤ।
ਹਾਂ, ਮੈਂ ਜਿਹੜੀ ਮੈਂ ਇਹ ਇਸੇ ਗੱਲ ਤੇ ਆਉਣਾ ਸੀਗਾ, ਜਿਵੇਂ ਡਿਸਟ੍ਰੀਬਿਊਟਰ ਦੇ ਆਪਾਂ ਇੱਕ ਤਾਂ ਪਾਠਕ ਲਈ ਜ਼ਿੰਮੇਵਾਰੀ ਹੋ ਗਈ, ਇੱਕ ਉਹਦੀ ਜ਼ਿੰਮੇਵਾਰੀ ਰਾਈਟਰ ਨੂੰ ਵੀ ਬਣ ਜਾਂਦੀ ਹੈ। ਜੇ ਡਿਸਟ੍ਰੀਬਿਊਟਰ, ਜੇ ਮੰਨ ਲਓ ਆਪਾਂ ਤੁਸੀਂ ਮੇਰੀ ਮੈਂ ਕੋਈ ਕਿਤਾਬ ਲਿਖ ਦਾਂਗਾ ਫਰਜ਼ ਕਰੋ, ਤੇ ਮੈਂ ਤੈਨੂੰ ਕਹਿੰਦਾ ਵੀਰੇ ਵੀ ਮੇਰੀ ਆਹ ਕਿਤਾਬ ਤੁਸੀਂ ਵੇਚਣੀ, ਇਹਨੂੰ ਪ੍ਰਮੋਟ ਕਰਿਓ।
ਹਾਂਜੀ।
ਤੁਸੀਂ ਜਦੋਂ ਪ੍ਰਮੋਟ ਕਰੋਗੇ, ਤੁਸੀਂ ਉਹਨੂੰ ਪੜ੍ਹ ਕੇ ਤੁਸੀਂ ਮੈਨੂੰ ਵੀ ਕੋਈ ਸੁਝਾਅ ਦਿਓਗੇ ਵੀ ਬਾਈ ਇਹਦੇ 'ਚ ਇਹ ਕਮੀਆਂ ਨੇ। ਤਾਂ ਜੇ ਮਤਲਬ ਡਿਸਟ੍ਰੀਬਿਊਟਰ, ਬੁੱਕ ਸੈਲਰ ਜਾਂ ਜਿਹੜਾ ਵੀ ਬੰਦਾ ਜਿਹੜਾ ਕਿਤਾਬ ਨੂੰ ਮਤਲਬ ਅੱਗੇ ਲੈ ਕੇ ਜਾਂਦਾ ਗਾ, ਜੇ ਉਹਦੇ 'ਚ ਆਪਦੀ ਜ਼ਿੰਮੇਵਾਰੀ ਨਿਭਾਵੇ, ਤਾਂ ਅਸੀਂ ਜਿਹੜੇ ਸਾਡੇ ਰਾਈਟਰ ਨੇ ਅਸੀਂ ਉਹਨਾਂ ਨੂੰ ਹੋਰ ਸੰਜੀਦਾ ਕਰ ਸਕਦੇ ਹਾਂ, ਹੋਰ ਗਹਿਰੇ ਕਰ ਸਕਦੇ ਹਾਂ।
ਬਾਕੀ ਮੈਨੂੰ ਇਹ ਵੀ ਲੱਗਦਾ ਵੀ ਜਿਹੜੇ ਬੰਦੇ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਨੇ ਜਾਂ ਜਿਨ੍ਹਾਂ ਨੂੰ ਕਵਿਤਾ ਦੀ, ਕਹਾਣੀ ਦੀ, ਵਾਰਤਕ ਦੀ ਸਮਝ ਆ, ਤਾਂ ਉਹ ਨਵਾਂ ਬੰਦਾ ਕੋਈ ਲਿਖ ਰਿਹਾ ਤਾਂ ਉਹਨਾਂ ਨਾਲ ਸੰਵਾਦ ਕਰਨਾ ਚਾਹੀਦਾ, ਹਾਲਾਂਕਿ ਬਲਾਕਿ ਹਾਂ
ਹੂੰ। ਉਹਨਾਂ ਨੂੰ ਨਕਾਰਨ ਦੀ ਬਜਾਏ ਨਾ ਉਹਨਾਂ ਨੂੰ ਸਿਖਾਉਣ ਦੀ ਲੋੜ ਹੈ।
ਹਾਂ, ਸਿਖਾਉਣ ਦੀ ਜਾਂ ਸੰਵਾਦ ਕਰੋ ਉਹਨਾਂ ਨਾਲ, ਗੱਲਬਾਤ ਕਰੋ, ਹੋ ਸਕਦਾ ਉਹਨਾਂ ਨੂੰ ਤੁਹਾਡੇ ਨਾਲ ਗੱਲ ਕਰਕੇ ਕੁਝ ਨਵਾਂ ਸਿੱਖਣ ਨੂੰ ਮਿਲੇ, ਹਨਾ।
ਹਾਂ, ਉਹਨਾਂ ਨਾਲ ਗੱਲਬਾਤ ਕਰੋ, ਕੁਛ ਨਵਾਂ ਸਿੱਖਣ ਨੂੰ ਮਿਲ ਜੇ, ਹੋ ਸਕਦਾ ਤੁਸੀਂ ਉਹਨਾਂ ਨੂੰ ਸਮਝ ਸਕੋ।
ਪਰ ਨਫ਼ਰਤ, ਅਸੀਂ ਨਫ਼ਰਤ ਬਹੁਤ ਜ਼ਿਆਦਾ, ਕਿਉਂਕਿ ਮੈਂ ਮੈਂ ਆਪਾਂ ਇੱਥੇ ਬੈਠੇ ਨੂੰ ਮੈਨੂੰ ਚਾਰ ਪੰਜ ਸਾਲ ਹੋ ਗਏ, ਤਾਂ ਬਹੁਤੇ ਬੰਦਿਆਂ ਦੇ ਵਿੱਚ ਨਫ਼ਰਤ ਬਹੁਤ ਆ, ਬਹੁਤੇ ਲੇਖਕਾਂ ਨੂੰ ਲੈ ਕੇ ਔਰ ਬਹੁਤੇ ਕਵੀਆਂ ਨੂੰ ਲੈ ਕੇ, ਜਾਂ ਜਿਹੜੀ ਨਵੀਂ ਕਿਤਾਬ ਆਉਂਦੀ ਆ ਉਹਨਾਂ ਨੂੰ ਲੈ ਕੇ ਨਫ਼ਰਤ ਬਹੁਤ ਪਾਲ ਰੱਖੀ ਆ।
ਹੂੰ। ਹਾਂ, ਬਹੁਤ ਜ਼ਿਆਦਾ।
ਤਾਂ
ਇੱਕ ਇੱਕ ਹੋਰ ਵੀ ਮਸਲਾ ਮੈਨੂੰ ਲੱਗਦਾ ਹੁੰਦਾ, ਜੇ ਮਤਲਬ ਜਿਹੜੀ ਇਹੀ ਗੱਲ ਆ ਵੀ ਅਸੀਂ ਜਿਵੇਂ ਯੂਨੀਵਰਸਿਟੀਆਂ 'ਚ ਜਿਹੜੇ ਬੰਦੇ ਬੈਠੇ ਨੇ ਨਾ, ਜਿਹੜੇ ਲੋਕ ਇਹ ਗੱਲ ਦਾ ਰੌਲਾ ਪਾਉਂਦੇ ਨੇ ਨਾ, ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ, ਜਿਹੜੇ ਬੰਦੇ ਮੈਨੂੰ ਕਹਿੰਦੇ ਨੇ, ਕਹਿੰਦੇ ਜੀ ਅੱਜ ਕੱਲ੍ਹ ਵੀ ਮਾੜੀਆਂ ਕਿਤਾਬਾਂ ਬਹੁਤ ਪ੍ਰਚਾਰੀਆਂ ਜਾ ਰਹੀਆਂ, ਮਾੜੀਆਂ ਕਿਤਾਬਾਂ ਬਹੁਤ ਹੋ ਗਈਆਂ, ਕਹਿਣਗੇ ਇਹਦਾ ਕੀ ਹੱਲ ਆ?
ਹਾਂ,
ਮੈਂ ਨਾ ਇੱਕ ਹੱਲ ਇਹਦਾ ਬਹੁਤ ਦੇ ਦਿੰਦਾ, ਜੇ ਤੁਹਾਨੂੰ ਲੱਗਦਾ ਵੀ ਮਾੜੀ ਕਿਤਾਬ ਵੱਧ ਪ੍ਰਮੋਟ ਕੀਤੀ ਜਾ ਰਹੀ ਹੈ, ਤੁਸੀਂ ਸੌ ਚੰਗੀਆਂ ਕਿਤਾਬਾਂ ਪੜ੍ਹੀਆਂ ਨੇ, ਤੁਸੀਂ ਅੱਜ ਤੱਕ ਕਿਸੇ ਬਾਰੇ ਲਿਖ ਕੇ ਪਾਇਆ?
ਨਹੀਂ ਪਾਇਆ,
ਕਦੇ ਕਿਸੇ ਨੂੰ ਕਿਸੇ ਨੂੰ ਕੋਈ ਕਿਸੇ ਕਿਤਾਬ ਤੇ ਵੀਡੀਓ ਸ਼ੂਟ ਕੀਤੀ, ਕੋਈ ਰੀਲ ਬਣਾਈ, ਜਾਂ ਕਿਸੇ ਦਸ ਬੰਦਿਆਂ ਨੂੰ ਦੱਸਿਆ ਵੀ ਮੈਂ ਆਹ ਚੰਗੀ ਕਿਤਾਬ ਪੜ੍ਹੀ ਆ, ਕੋਈ ਰਿਵਿਊ ਲਿਖਿਆ?
ਹੂੰ, ਬਿਲਕੁਲ, ਹੂੰ ਹੂੰ
ਅਸੀਂ ਮਤਲਬ ਜੇ ਅਸੀਂ ਚਾਹੁੰਦੇ ਹਾਂ, ਜੇ ਜਿਹਨੂੰ ਲੱਗਦਾ ਗਾ, ਖਾਸ ਕਰਕੇ ਉਹ ਬੰਦਿਆਂ ਵਾਸਤੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਅੱਜ ਕੱਲ੍ਹ ਮਾੜੀਆਂ ਕਿਤਾਬਾਂ ਪ੍ਰਮੋਟ ਹੋ ਰਹੀਆਂ ਨੇ, ਹਨਾ, ਵੀ ਇਹਦਾ ਕੋਈ ਹੱਲ ਹੋਣਾ ਚਾਹੀਦਾ, ਬਜਾਏ ਇਸ ਦੇ ਕਿ ਤੁਸੀਂ ਉਸ ਲੇਖਕ ਨੂੰ ਭੰਡੋ, ਉਸ ਪਬਲਿਸ਼ਰ ਨੂੰ ਭੰਡੋ, ਉਸ ਬੁੱਕ ਸੈਲਰ ਨੂੰ ਭੰਡੋ ਜਾਂ ਉਸ ਪਾਠਕ ਨੂੰ ਚੰਗਾ ਮਾੜਾ ਕਹੋ, ਤੁਹਾਨੂੰ ਚਾਹੀਦਾ ਗਾ ਵੀ ਤੁਸੀਂ ਜਿਹੜੀ ਕਿਤਾਬ ਤੁਹਾਨੂੰ ਲੱਗਦਾ ਵੀ ਇਹ ਕਿਤਾਬ ਬਹੁਤ ਚੰਗੀ।
ਹਾਂ ਹਾਂ ਹੂੰ
ਹੂੰ।
ਵੀ ਜਿਹੜਾ ਹੁਣ ਸਮਾਂ ਆਏਗਾ, ਮੇਰੇ ਹਿਸਾਬ ਦੇ ਨਾਲ ਸਾਨੂੰ ਪਾਠਕ ਪੈਦਾ ਕਰਨੇ ਚਾਹੀਦੇ ਕਿਤਾਬਾਂ ਵਾਲਿਆਂ ਨੂੰ, ਔਰ ਜਿਹੜੀ ਡਿਊਟੀ ਸਾਡੀ ਆ ਉਹ ਬਹੁਤੇ ਲੇਖਕ ਜਾਂ ਜਿਹੜੇ ਨਵੇਂ ਵਿਚਾਰੇ ਮੁੰਡੇ ਕੁੜੀਆਂ ਉੱਠੇ ਨੇ ਉਹ ਨਿਭਾ ਰਹੇ ਨੇ, ਉਹ ਰੋਜੀ ਰਿਜ਼ਕ ਦਾ ਸਾਧਨ ਵੀ ਬਣ ਰਹੇ ਨੇ, ਉਹ ਕਿਤਾਬਾਂ ਵੀ ਵੇਚ ਰਹੇ ਨੇ, ਪ੍ਰਮੋਟ ਵੀ ਕਰ ਰਹੇ ਨੇ।
ਹਾਂ, ਨਵ ਹਾਂ, ਉਹ ਨਿਭਾ ਉਹ ਨਿਭਾ ਰਹੇ ਨੇ। ਹੂੰ।
ਬਹੁਤ ਇੰਸਟਾਗ੍ਰਾਮ 'ਤੇ ਮੈਨੂੰ ਮੈਸੇਜ ਵੀ ਆਉਂਦੇ ਨੇ, ਮੇਰੀ ਕਿਤਾਬ ਆ ਜੀ ਤੁਸੀਂ ਖਰੀਦੋਗੇ ਜਾਂ ਤੁਹਾਨੂੰ ਪਹੁੰਚਾ ਦਿੰਦੇ ਆ, ਹਨਾ।
ਹੂੰ। ਹੂੰ।
ਤਾਂ ਅਸੀਂ ਬਹੁਤੇ ਵਾਰੀ ਇੱਦਾਂ ਵੀ ਕਹਿੰਦੇ ਹਾਂ ਵੀ ਸੇਵਾ ਰਹਿਤ ਭੇਜੋ, ਪਰ ਉਹੀ ਜੇ ਉਹਨੂੰ ਕਿਤਾਬਾਂ ਜਿਹਨੇ ਛਾਪੀ ਆ ਉਹ ਵੇਚੇ ਤਾਂ ਉਹ ਸੋਹਣੀ ਗੱਲ ਆ।
ਹਾਂ।
ਪਰ ਨਵੇਂ ਲੇਖਕਾਂ ਨੂੰ ਮਤਲਬ ਉਹਨਾਂ ਤੋਂ ਭੱਜੋ ਨਾ ਮੇਰੇ ਹਿਸਾਬ ਦੇ ਨਾਲ, ਔਰ ਉਹਨਾਂ ਨੂੰ ਥਾਂ ਦੇਣੀ ਬਣਦੀ ਹੈ, ਉਹਨਾਂ ਨਾਲ ਸੰਵਾਦ ਰਚਾਉਣਾ ਚਾਹੀਦਾ।
ਹੂੰ। ਹਾਂ, ਉਹਨਾਂ ਨਾਲ ਗੱਲ, ਉਹਨਾਂ ਨੂੰ ਥਾਂ ਵੀ ਦੇਣੀ, ਥਾਂ ਵੀ ਦੇਣੀ ਚਾਹੀਦੀ ਹੈ। ਉਹ ਥਾਂ ਦੇਣ ਦੇ ਨਾਲ ਨਾਲ ਜਿਹੜੀ ਆਖਰੀ ਗੱਲ ਮੈਂ ਵੀ ਜੋੜਦਾ, ਪਹਿਲਾਂ ਵੀ ਕਹੀ ਹੈ ਮੈਂ, ਵੀ ਜੇ ਅਸੀਂ ਉਹਨਾਂ ਦੇ ਨਾਲ ਉਹਨਾਂ ਨਾਲ ਸੰਵਾਦ 'ਚ ਰਹਾਂਗੇ, ਉਹੀ ਤੁਹਾਡੇ ਵਾਲੀ ਗੱਲ ਵੀ ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਵੀ ਇੱਕ ਮਤਲਬ ਹੋਰ ਗਹਿਰਾਈ ਵੱਲ, ਹੋਰ ਸੰਜੀਦਗੀ ਵੱਲ, ਹੋਰ ਅਭਿਆਸ ਵੱਲ ਲਿਜਾ ਸਕਦੇ ਹਾਂ, ਤਾਂ ਕਿ ਉਹਨਾਂ ਦੀ ਲਿਖਤ ਦੇ ਵਿੱਚ ਵੀ ਨਿਖਾਰ ਆ ਸਕੇ, ਹਨਾ।
ਹਾਂ,
ਕਿਉਂਕਿ ਇੱਦਾਂ ਹੀ ਸ਼ੁਰੂ ਹੁੰਦਾ। ਤੇ ਇੱਕ ਜਿਹੜੀ ਮੈਨੂੰ ਜਿਹੜੀ ਲੱਗਦੀ ਹੁੰਦੀ ਨਾ ਵਿੱਚ ਸਮੱਸਿਆ ਹੋਰ ਕੋਈ ਨਹੀਂ ਹੈਗੀ, ਸਮੱਸਿਆ ਇਹ ਹੈ ਵੀ ਜਦੋਂ ਕੋਈ ਨਵਾਂ ਬੰਦਾ ਆ ਕੇ ਮੈਨੂੰ ਕਹਿੰਦਾ ਬਾਈ ਮੈਂ ਕਿਤਾਬ ਛਪਵਾਉਣੀ ਚਾਹੁੰਦਾ, ਤੁਸੀਂ ਛਾਪ ਦਿਓ, ਤਾਂ ਮੇਰਾ ਜਵਾਬ ਹੁੰਦਾ ਬਾਈ ਤੂੰ ਕਿਤਾਬ ਭੇਜੋ, ਅਸੀਂ ਪੜ੍ਹਦੇ ਹਾਂ, ਫਿਰ ਆਪਾਂ ਗੱਲ ਕਰਦੇ ਹਾਂ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ।
ਹੂੰ
ਤਾਂ ਸਾਡੇ 'ਚ ਮਸਲਾ ਕੀ ਹੈਗਾ ਵੀ ਸਾਰੇ ਇਸ ਤਰ੍ਹਾਂ ਨਹੀਂ ਕਹਿੰਦੇ, ਸਾਰੇ ਇਸ ਤਰ੍ਹਾਂ ਨਹੀਂ ਕਹਿੰਦੇ, ਸਾਰੇ ਬਸ ਇਸ ਤਰ੍ਹਾਂ ਬਹੁਤੇ ਬੰਦੇ ਤਾਂ ਕੀ ਹੈ, ਅੱਛਾ ਜੀ ਲਓ ਜੀ ਪੈਸੇ ਦਿਓ ਤੇ ਛਾਪ ਦਿੰਦੇ ਆ।
ਹੂੰ
ਉਹਦੇ ਕਰਕੇ ਕੀ ਹੈ ਕਿ ਉਹ ਜਿਹੜਾ ਬੰਦਾ ਉਹਦੀ ਲਿਖਤ 'ਚ ਨਿਖਾਰ ਨਹੀਂ ਹੁੰਦਾ, ਕਿਉਂਕਿ ਜਦੋਂ ਕੋਈ ਪਬਲਿਸ਼ਰ ਉਹਦੀ ਲਿਖਤ ਨੂੰ ਛਾਪਣ ਵਾਸਤੇ ਮੰਨ ਜਾਂਦਾ ਤਾਂ ਉਹਨੂੰ ਲੱਗਦਾ ਹੈਗਾ ਕਿ ਮੈਂ ਪਰਫੈਕਟ ਹੈਗਾ, ਮੈਂ ਹੁਣ ਲੇਖਕ ਬਣ ਚੁੱਕਿਆ।
ਹੂੰ ਹੂੰ। ਔਰ ਫਿਰ ਛਾਪ ਕੇ ਉਸੇ ਨੂੰ ਕਿਤਾਬਾਂ ਦੇ ਦਿੰਦੇ ਨੇ ਤੇ ਫਿਰ ਉਹ ਜਿਹੜਾ ਲੇਖਕ ਆ ਉਹ ਫਿਰ ਦਰੋ ਦਰੀ ਵਿਚਾਰਾ ਬਣਦਾ ਰਹਿੰਦਾ।
ਹਾਂ। ਬਣਦਾ ਬਣਦਾ।
ਪਰ ਮੈਂ ਹੁਣ ਇਹੀ ਕਹਾਂਗਾ ਕਿ ਜਿਹੜਾ ਨਵਾਂ ਬੰਦਾ ਉਹਦੇ ਨਾਲ ਸੰਵਾਦ ਰਚਾਉਣਾ ਜ਼ਰੂਰੀ ਹੈ।
ਹਾਂ।
ਔਰ ਜ਼ਰੂਰੀ ਇਹਦੇ ਦੇ ਵਿੱਚ ਅੱਜ ਕੱਲ੍ਹ ਤਾਂ ਡਿਜੀਟਲ ਸਿਸਟਮ ਹੋ ਗਿਆ ਅਰਸ਼, ਅੱਜ ਕੱਲ੍ਹ ਤਾਂ ਮੇਰੇ ਹਿਸਾਬ ਦੇ ਨਾਲ ਹਜ਼ਾਰ ਕਾਪੀ ਛਪਾਉਣ ਦੀ ਲੋੜ ਨਹੀਂ ਹੈ।
ਹਾਂ।
ਜੇ ਕਿਸੇ ਨੂੰ ਫਿਰ ਵੀ ਇਹ ਹੈ ਕਿ ਮੈਂ ਕਿਤਾਬ ਛਪਾਉਣੀ ਛਪਾਉਣੀ ਆ, ਪੰਜਾਹ ਕਿਤਾਬਾਂ ਵੀ ਛਪੀਆਂ ਜਾ ਸਕਦੀਆਂ, ਪੱਚੀ ਵੀ ਛਪ ਜਾਂਦੀਆਂ ਨੇ, ਦਸ ਵੀ ਛਪ ਜਾਂਦੀਆਂ ਨੇ।
ਹਾਂ। ਸੌ ਵੀ ਛਪ, ਹਾਂ, ਦਸ ਵੀ ਛਪ ਜਾ। ਹਾਂ, ਵੀ ਤੁਸੀਂ ਛਾਪ ਕੇ
ਉਹਨੂੰ ਛਾਪ ਕੇ ਦਿਓ, ਉਹਨੂੰ ਦੇਖਣ ਦਿਓ ਵੀ ਕਿੱਦਾਂ ਦਾ ਬਣਦਾ, ਕਿਉਂਕਿ ਚਾਅ ਹੋ ਹਰ ਇੱਕ ਦੇ ਚਾਅ ਹੁੰਦਾ।
ਕਿੱਦਾਂ ਦਾ ਚਾਅ ਹੁੰਦੇ ਹਨਾ, ਜੇ ਕਿਸੇ ਨੇ ਚਾਅ ਨੂੰ ਛਪਾਉਣੀ ਆ। ਪਰ ਮੈਂ ਤਾਂ ਬਈ ਇਹੀ ਆ ਵੀ ਪਬਲਿਸ਼ਰ ਤੇ ਡਿਸਟ੍ਰੀਬਿਊਟਰ ਤੋਂ ਵੀ ਤੁਸੀਂ ਇੱਕ ਵਾਰੀ ਜੇ ਉਹਨੂੰ ਬੰਦੇ ਨੂੰ ਸਮਝਾਓਗੇ ਵੀ ਦੇਖੋ ਜੀ ਵੀ ਤੁਹਾਨੂੰ ਹਜੇ ਹੋਰ ਅਭਿਆਸ ਦੀ ਲੋੜ ਆ, ਜਾਂ ਵੀ ਤੂੰ ਛਾਪਦੇ ਆਪਾਂ ਤੇਰੀ ਕਿਤਾਬ, ਆਪਾਂ ਇਹ 'ਤੇ ਕੰਮ ਕਰਦੇ ਆ, ਇਹਦੀ ਐਡੀਟਿੰਗ ਕਰਦੇ ਆ, ਤਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਠੀਕ ਹੋ ਸਕਦੀਆਂ ਨੇ। ਉਹਨਾਂ ਹੀ ਕਿਤਾਬਾਂ ਦੇ ਵਿੱਚੋਂ ਬਹੁਤ ਸੋਹਣੀਆਂ ਕਵਿਤਾਵਾਂ ਸੁਧਾਰੀਆਂ ਜਾ ਸਕਦੀਆਂ ਨੇ, ਕੱਢੀਆਂ ਜਾ ਸਕਦੀਆਂ ਨੇ, ਹਨਾ।
ਹੂੰ।
ਤੇ ਕਈ ਵਾਰੀ ਕਿਵੇਂ ਹੁੰਦਾ, ਮੰਨ ਲਓ ਜਿਹਦੀ ਦੋ ਸੌ ਪੇਜ ਦੀ ਕਿਤਾਬ ਹੋ ਸਕਦਾ ਉਹ ਪੰਜਾਹ ਦੀ ਰਹਿ ਜੇ, ਪਰ ਉਹ ਬਹੁਤ ਵਧੀਆ ਕਵਿਤਾ ਉਹਦੇ ਵਿੱਚੋਂ ਨਿਕਲ ਕੇ ਆ ਸਕਦੀ ਹੈ।
ਬਾਕੀ ਜੇ ਕਿਸੇ ਨੇ ਸੌ ਕਵਿਤਾਵਾਂ ਲਿਖੀਆਂ ਤਾਂ ਮੈਨੂੰ ਲੱਗਦਾ ਹੁੰਦਾ ਉਹਦੀਆਂ ਉਹਦੇ ਵਿੱਚੋਂ ਹੋ ਸਕਦਾ ਉਹਦੀਆਂ ਪੰਜ ਕਵਿਤਾਵਾਂ ਹੋਣ, ਹੈ ਨਾ।
ਹੁਣ
ਕਵਿਤਾ ਤਾਂ ਇੱਕ ਹੀ ਬਹੁਤ ਆ ਵੀ ਜੇ ਮਤਲਬ ਸਹੀ ਹੋਵੇ ਤਾਂ।
ਹਾਂ ਹਾਂ, ਪਰ ਉਹੀ ਮਸਲਾ ਨਾ ਵੀ ਜੇ ਮਤਲਬ ਤੁਸੀਂ ਸੌ ਦੇ ਵਿੱਚੋਂ ਪੰਜ, ਤੇ ਜੇ ਜੇ ਮਤਲਬ ਪਬਲਿਸ਼ਰ ਉਹਦੇ 'ਚ ਥੋੜ੍ਹੀ ਜਿਹੀ ਵੀ ਮਿਹਨਤ ਕਰੇ ਤਾਂ ਉਹ ਪੰਜਾਹ ਚੋਂ ਪੰਜ ਹੋ ਸਕਦੀਆਂ ਨੇ।
ਹੂੰ
ਮਤਲਬ ਉਹ 'ਚ ਜਿਹੜੀਆਂ ਜਮਾਂ ਹੀ ਪੰਜਾਹ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਨਹੀਂ ਛਾਪਿਆ ਜਾ ਸਕਦਾ, ਜੇ ਉਹਨਾਂ ਨੂੰ ਕੱਢਿਆ ਜਾਵੇ ਤਾਂ ਉਹ ਪੰਜਾਹ ਚੋਂ ਪੰਜ ਹੋ ਜਾਣਗੀਆਂ, ਤਾਂ ਉਹਦੇ ਨਾਲ ਥੋੜ੍ਹੀ ਰੇਸ਼ੋ ਵੀ ਠੀਕ ਹੋ ਜਾਂਦੀ ਆ, ਤਾਂ ਹੈ ਨਾ ਥੋੜ੍ਹਾ ਲੇਖਕ ਵੀ ਸਿੱਖਦਾ ਗਾ ਵੀ ਅੱਛਾ ਵੀ ਮੈਨੂੰ ਆਹ ਚੀਜ਼ਾਂ ਨਹੀਂ ਕਰਨੀਆਂ ਚਾਹੀਦਾ, ਜਾਂ ਇਹ ਚੀਜ਼ ਨੂੰ ਇਸ ਤਰ੍ਹਾਂ ਵੀ ਲਿਖਿਆ ਜਾ ਸਕਦਾ ਸੀ, ਜਾਂ ਇਹ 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 ਗੱਲ ਆ ਜਿਹੜੀ ਇਹ ਹਲਕੀ ਗੱਲ ਆ ਗਈ ਹੈ ਨਾ, ਇਹਨੂੰ ਇਹਨੂੰ ਮਤਲਬ ਇਹਨੂੰ ਛਪਾਈ ਤੱਕ ਨਹੀਂ ਲਿਜਾਣਾ ਚਾਹੀਦਾ।
ਹੂੰ
ਉਹੋ ਜਿਹੀਆਂ ਸੌ ਚੀਜ਼ਾਂ ਲੇਖਕ ਵੀ ਸਿੱਖਦਾ ਗਾ, ਸੌ ਚੀਜ਼ਾਂ ਪਬਲਿਸ਼ਰ ਵੀ ਸਿੱਖਦਾ ਗਾ।
ਹੂੰ।
ਤਾਂ ਮੈਨੂੰ ਲੱਗਦਾ ਹੁੰਦਾ ਐਡੀਟਰਾਂ ਦੀ ਬਹੁਤ ਘਾਟ ਹੈ ਪੰਜਾਬੀ ਦੇ ਵਿੱਚ, ਐਡੀਟਰ ਨਹੀਂ ਹੈਗੇ, ਕਿਤਾਬ ਨੂੰ ਐਡਿਟ ਨਹੀਂ ਕਰਦੇ ਅਸੀਂ।
ਤੇ ਸੁਣਨ ਵਾਲੇ ਵੀ ਹੈ ਨਹੀਂ ਨਾ ਪੰਜਾਬ।
ਹਾਂ, ਇਹ ਵੀ ਹੈ, ਲੇਖਕ ਵੀ ਬਾਅਦ 'ਚ ਲਿਖਣ ਲੱਗਦਾ ਜੋ ਮੈਂ ਲਿਖਤਾ ਉਹ ਰੱਬ ਦਾ ਮਤਲਬ ਉਹ ਹੈਗਾ ਵੀ ਉਹਨੂੰ ਬਦਲਿਆ ਨਹੀਂ ਜਾ ਸਕਦਾ, ਇਹ ਵੀ ਮਸਲਾ।
ਹਾਂ, ਪਰ ਵਧਾਈ ਆ ਉਹਨਾਂ ਕਿਤਾਬਾਂ ਨੂੰ ਜਿਨ੍ਹਾਂ ਨੇ ਬਹੁਤ ਸਾਰੇ ਪਾਠਕ ਪੈਦਾ ਕੀਤੇ ਨੇ ਪਿਛਲੇ ਸਮੇਂ ਦੇ ਵਿੱਚ, ਤੇ ਵਧਾਈ ਉਹਨਾਂ ਨੂੰ ਵੀ ਆ ਵਿਚਾਰਿਆਂ ਨੂੰ ਜਿਨ੍ਹਾਂ ਲੇਖਕਾਂ ਨੇ ਪਾਠਕ ਪੈਦਾ ਕੀਤੇ ਆ।
ਹਾਂ। ਬਿਲਕੁਲ ਬਿਲਕੁਲ। ਬਹੁਤ ਜ਼ੋਰ ਲਾਇਆ, ਹਾਂ, ਉਹਨਾਂ ਨੇ ਬਹੁਤ ਜ਼ੋਰ ਲਾਇਆ।
ਤੇ ਬੇਨਤੀ ਉਹਨਾਂ ਨੂੰ ਆ ਵੀ ਜਿਹੜੇ ਵੇਚਣ ਵਾਲੇ ਆ ਉਹਨਾਂ ਨੂੰ ਪਾਠਕ ਪੈਦਾ ਕਰਨੇ ਚਾਹੀਦੇ ਆ, ਕਿਉਂਕਿ ਜੋ ਬੀਜੋਗੇ, ਜਿਹੋ ਜਿਹਾ ਦਿਓਗੇ ਤਾਂ ਉਹ ਥੱਲੇ ਥੱਲੇ ਆਈ ਜਾਊਗਾ ਕੰਮ ਤੇ ਫਿਰ ਔਖਾ ਹੋਊਗਾ।
ਹਾਂ। ਹਾਂ, ਫਿਰ ਇਹ ਖਤਮ ਹੋ ਜਾਊਗਾ,
ਤੇ ਹਾਂ, ਪੰਜਾਬ ਦਾ ਖੇਤਰ ਐਡਾ ਵੱਡਾ ਨਹੀਂ ਆ, ਪੰਜਾਬੀ ਦਾ ਖੇਤਰ ਐਡਾ ਵੱਡਾ ਨਹੀਂ ਆ, ਕਿਉਂਕਿ ਬਹੁਤੇ ਬੰਦੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ।
ਫਿਰ ਖਤਮ ਹੋ ਜਾਊਗਾ। ਹੂੰ। ਹੂੰ।
ਪੰਜਾਬੀਆਂ ਕੋਲੇ ਫਿਰ ਊਂ ਵੈਸੇ ਐਂ ਤਾਂ ਆਬਾਦੀ ਭਾਵੇਂ ਆਪਣੀ ਦੋ ਕਿੰਨੇ ਕਰੋੜ, ਦੋ ਕਰੋੜ ਆ, ਤਿੰਨ ਕਰੋੜ, ਤਿੰਨ ਕਰੋੜ ਆਬਾਦੀ ਆ, ਤੇ ਆਪਾਂ ਨੂੰ ਚਾਹੀਦਾ ਕਿ ਪਿੰਡ ਪਿੰਡ ਹੁਣ ਹੋਣਾ ਚਾਹੀਦਾ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਤਾਂ ਮਤਲਬ ਬਹੁਤ ਸਾਰੇ ਸਾਧਨ ਹੈਗੇ ਨੇ ਕਿਤਾਬਾਂ ਦੇ, ਹੈ ਨਾ।
ਤਿੰਨ ਤਿੰਨ ਕਰੋੜ, ਤਿੰਨ ਕਰੋੜ। ਹਾਂ। ਬਿਲਕੁਲ ਬਿਲਕੁਲ ਬਿਲਕੁਲ। ਹੁਣ ਤਾਂ ਜਿੰਨਾ ਹੈਗਾ ਵੀ ਲੋਕਲ, ਜਿੰਨਾ ਆਪਾਂ ਆਮ ਉਹਦੇ ਤੱਕ ਲੈ ਜਾਂਗੇ ਤੇ ਸਾਡਾ ਮਤਲਬ ਸਾਰੀਆਂ ਚੀਜ਼ਾਂ ਹੀ ਠੀਕ ਹੋ ਜਾਣਗੀਆਂ ਉਹਦੇ ਨਾਲ, ਹਨਾ।
ਤਾਂ ਮੈਂ ਵੀ ਹੁਣ ਇਹੀ ਸੋਚਦਾ ਹਾਂ, ਤੇ ਹੁਣ ਆਪਾਂ ਮੈਨੂੰ ਲੱਗਦਾ ਭੋਗ ਪਾ ਦਈਏ।
ਪਾ ਦਈਏ।
ਤੇ ਸਾਡੇ ਨਾਲ ਨੇ ਕੈਮਰਾਮੈਨ ਗੁਰਦੀਪ ਕਾਫਰ, ਤੇ ਉਹਨਾਂ ਨੇ ਅੱਜ ਕੱਲ੍ਹ ਬੁਲਟ ਲਿਆਂਦਾ, ਤੇ ਉਹਨਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਬੁਲਟ ਦੀਆਂ, ਤੇ ਉਹਨਾਂ ਨੇ ਸ਼ਾਇਦ ਚਾਹ ਵੀ ਆਪਾਂ ਨੂੰ ਪਾਰਟੀ ਵੀ ਕਰਨਗੇ ਅੱਜ।
ਹਾਂਜੀ। ਹਾਂ, ਮੁਬਾਰਕਾਂ। ਬਿਲਕੁਲ। ਹਾਂ, ਬਿਲਕੁਲ।
ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ, ਕੋਈ ਸਾਨੂੰ ਵਿਚਾਰ ਹੋਵੇ ਜ਼ਰੂਰ ਦੱਸਿਓ।
ਜੀ।
ਤੁਹਾਡਾ ਸਾਰਿਆਂ ਦਾ ਸਤਿ ਸ਼੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਧੰਨਵਾਦ, ਧੰਨਵਾਦ।